ਜੇ ਖਾਬ ਤੇ ਬਣਾਇਆ ਫਿਰ ਕੋਈ ਪੈਸਾ ਪੂਸੇ ਨਹੀਂ ਮਿਲਣਾ।
ਆਂਹਦਾ ਜੇ ਮੈਨੂੰ ਖਾਬ ਤੇ ਬਣਾ ਕੇ ਮੇਰੀ ਵੀਡੀਓ ਨਾ ਬਣਾਈ, ਕੋਈ ਪੈਸਾ ਨਹੀਂ ਤੈਨੂੰ ਮਿਲਣਾ।
ਬੰਦੇ ਇਹ ਆ ਘੋੜੇ ਵਾਲਿਆਂ ਦੇ ਜਵਾਕ ਬਾਈ। ਪੈਸੇ ਤਾਂ ਦੇ ਦੀਂ ਯਾਰ, ਐਂ ਕਿਉਂ ਕਰਦਾ, ਬੜੀ ਦੂਰੋਂ ਆਇਆ ਸੀ। ਚੰਬੀਆਂ ਕਿਹੜਾ ਮਿਲਦੀਆਂ ਨੇ ਹੁਣ ਬਾਈ? ਮੁਕਤਸਰ ਕਿੰਨਾ ਭੱਜੇ ਫਿਰੇ ਨੇ ਲੋਕ ਵੀ ਚੰਬੀ ਚੰਗੀ ਮਿਲ ਜੇ।
ਐਰਕੀ ਬੇਅੰਤ ਤੂੰ ਮੰਨੇਗਾ, ਮੈਂ ਸਾਰੀ ਮੰਡੀ ਬਈ 3 ਦਿਨ ਰਹਿ ਕੇ ਵੇਖੀ, ਚਾਰ ਚੰਬੀਆਂ ਘੋੜੀਆਂ ਚੰਗੀਆਂ ਨਹੀਂ ਬਈ ਲੱਭੀਆਂ।
ਨਹੀਂ ਮਿਲਦੀਆਂ ਚੰਬੀਆਂ ਬਾਈ।
ਮਿਲਦੀਆਂ? ਚਾਰ ਚੰਬੀਆਂ ਚੰਗੀਆਂ ਨਹੀਂ ਲੱਭੀਆਂ। ਮੈਂ ਪੈਸੇ ਲੈ ਕੇ ਤੁਰਿਆ ਫਿਰਦਾ, ਚੰਬੀ ਘੋੜੀ ਲੈ ਕੇ ਆਉਣੀ ਆ ਤੇ ਚੰਬੀ ਨਹੀਂ ਮੈਨੂੰ ਮਿਲੀ।
ਹਾਂ।
ਏਰੀਏ 'ਚ ਬਹੁਤ ਚੰਗੇ ਜਾਨਵਰ ਸੀ ਮੇਰੇ ਤੋਂ ਬਈ, ਸਾਰਿਆਂ ਨੂੰ ਪਤਾ।
ਅੱਛਾ ਵੀਰੇ।
ਤੇ ਜਦੋਂ ਗਏ ਆ ਬਾਈ, ਯਕਦਮ ਹੀ ਚੱਲ ਗਏ ਸਾਰੇ।
ਪਰ ਹੌਸਲਾ ਬਾਈ ਬਣਾ ਕੇ ਰੱਖਣਾ ਪੈਂਦਾ।
ਮਤਲਬ ਲਾ ਲਓ ਤੁਸੀਂ, ਉਹ ਟਾਈਮ ਤੇ ਮੇਰੇ ਤੋਂ ਬਾਈ 65-65, 66-66 ਇੰਚ ਘੋੜੀਆਂ ਸੀ ਬਾਈ। ਉਹ ਮਤਲਬ ਅੱਜ ਤੋਂ ਕੋਈ 6-7 ਸਾਲ ਪਹਿਲਾਂ ਜਾਈਏ ਨਾ ਪਿਛਾਂਹ, ਤੇ ਕੋਈ 65-66 ਇੰਚ ਘੋੜੀਆਂ ਸੀ ਬਾਈ।
ਹਾਂਜੀ ਬਾਈ।
ਫਿਰ ਸਮੁੰਦਰ ਤੋਂ ਗੱਭਣ ਬਾਈ।
ਅੱਛਾ ਬਾਈ।
ਤੇ ਉਹ ਘੋੜੀਆਂ ਚੱਲ ਗਈਆਂ ਬਾਈ, ਫਿਰ ਨਾਲ ਘੋੜਾ ਚੱਲ ਗਿਆ, ਨਾਲ ਤਿੰਨ ਚਾਰ ਘੋੜੀਆਂ ਚੱਲ ਗਈਆਂ। ਇੱਕ ਬਾਈ ਮਿਹਨਤ ਕਰਨੀ ਜ਼ਰੂਰੀ ਆ, ਜੇ ਤੁਸੀਂ ਮਿਹਨਤ ਕਰਦੇ ਰਹੋਗੇ ਤੇ ਫਿਰ ਤੁਸੀਂ ਇਹ ਘੋੜਿਆਂ ਲਾਈਨ ਚ ਆਓ। ਜੇ ਤੁਸੀਂ ਮਿਹਨਤ ਨਹੀਂ ਕਰ ਸਕਦੇ ਬਾਈ, ਘੋੜਿਆਂ ਦਾ ਘਰ ਬਹੁਤ ਦੂਰ ਆ।
ਆਓ ਹਾਂ। ਸੰਧੂ ਸਟੱਡ ਫਾਰਮ ਤੇ ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ। ਮਾਝੇ ਏਰੀਏ ਦਾ ਬਹੁਤ ਹੀ ਟੌਪ ਦਾ ਫਾਰਮ, ਜਿੱਥੇ ਕਿ ਜ਼ਿਆਦਾਤਰ ਨੁਕਰੇ ਘੋੜੇ ਘੋੜੀਆਂ ਤੁਹਾਨੂੰ ਮਿਲਣਗੇ ਮਿੱਤਰੋ। ਬਹੁਤ ਹੀ ਟੌਪ ਦੀਆਂ ਚੰਬੀਆਂ ਘੋੜੀਆਂ ਵੀ ਵੀਰ ਕੋਲ ਨੇ। ਬਾਕੀ ਬਾਈ ਅਮਰਤ ਨੂੰ ਜਿੰਨਾ ਸ਼ੌਂਕ ਆ ਨਾ ਘੋੜਿਆਂ ਦਾ, ਉਦੋਂ ਜ਼ਿਆਦਾ ਵੱਧ ਕੇ ਬਾਈ ਦੇ ਬੇਟੇ ਨੂੰ ਆ। ਬਹੁਤ ਪਿਆਰੀਆਂ ਗੱਲਾਂ ਬਾਤਾਂ ਕੀਤੀਆਂ। ਅਕਸਰ ਆਪਾਂ ਕਹਿੰਦੇ ਨੇ ਵੀ ਘੋੜੇ ਵਾਲਿਆਂ ਦੇ ਜਵਾਕ ਜਿਹੜੇ ਖੁੱਲੇ ਡੁੱਲੇ ਸੁਭਾਅ ਦੇ ਹੁੰਦੇ ਆ, ਕਿਉਂਕਿ ਘੋੜੇ ਵਾਲਿਆਂ ਦੇ ਘਰ ਆਉਣਾ ਜਾਣਾ ਬਣਿਆ ਰਹਿੰਦਾ ਮਿੱਤਰੋ। ਤੇ ਹੁਣ ਬਾਈ ਦਾ ਘੋੜਾ ਤੁਹਾਨੂੰ ਦਿਖਾਉਣ ਲੱਗੇ ਆ, ਜੋਗੀ, ਨਵੀਂ ਉਮਰ ਦਾ ਜੀ। ਤੇ ਇਹਦੇ ਬੱਚੇ ਪਹਿਲੇ ਪੂਰ ਦੀ ਮਿੱਤਰੋ ਬਹੁਤ ਟੌਪ ਦੇ ਆ ਗਏ। ਬਾਈ ਕੋਲ ਘੋੜਾ ਹੁੰਦਾ ਸੀ ਜਿਹੜਾ ਪਹਿਲਾਂ ਰਤਨ, ਉਹਨੇ ਵੀ ਬਹੁਤ ਟੌਪ ਦੀ ਬਰੀਡਿੰਗ ਕੀਤੀ। ਬਾਈ ਨੂੰ ਬਹੁਤ ਵੱਡਾ ਘਾਟਾ ਪਿਆ ਸੀ ਇਸ ਘੋੜੇ ਦਾ, ਪਰ ਬਿਲਕੁਲ ਹੂਬਹੂ ਉਹੋ ਜਿਹੀ ਘੋੜਾ, ਉਹੋ ਜਿਹੀਆਂ ਬਣਤਰਾਂ ਦਾ ਬਾਈ ਨੇ ਘੋੜਾ ਇੱਕ ਫਿਰ ਤਿਆਰ ਕਰ ਲਿਆ ਮਿੱਤਰੋ। ਜੋਗੀ ਦੀ ਖਾਨਦਾਨੀ ਵੀ ਬਹੁਤ ਚੰਗੀ ਆ ਤੇ ਇਹਨੇ ਸ਼ੋਅ ਵੀ ਬੜੇ ਜਿੱਤੇ ਆ। ਜਿੱਥੇ ਵੀ ਬਾਈ ਸ਼ੋਅ ਦੇ ਵਿੱਚ ਲੈ ਕੇ ਗਿਆ, ਚੰਗੀਆਂ ਪੋਜੀਸ਼ਨਾਂ ਤੇ ਆਉਂਦਾ ਰਿਹਾ ਘੋੜਾ। ਘੋੜੇ ਦੀ ਬਿਊਟੀ ਬਹੁਤ ਜ਼ਿਆਦਾ ਆ। ਬਾਕੀ ਇਹਦੀ ਸਭ ਤੋਂ ਜਿਹੜੀ ਮੈਨੂੰ ਅਲੱਗ ਚੀਜ਼ ਲੱਗੀ ਆ, ਇਹਦੀ ਧੌਣ, ਨੈਕ ਬੜੀ ਸੋਹਣੀ ਹੈ ਇਹਦੀ ਯਾਰ। ਜਿਵੇਂ ਆਪਾਂ ਮਾਰਵਾੜੀਆਂ ਦੀ ਨੈਕ ਕਹਿ ਦਿੰਦੇ ਨਾ ਵੀ ਮੋਰ ਵਰਗੀ ਪਤਲੀ ਹੁੰਦੀ ਆ, ਉਸ ਤਰ੍ਹਾਂ ਦੀ ਨੈਕ ਆ ਜੋਗੀ ਦੀ। ਪੁੱਠਾ ਬਹੁਤ ਚੰਗਾ। ਬਾਈ ਦਾ ਸੁਭਾਅ ਬਹੁਤ ਨਰਮ ਆ ਅਮਰਤ ਦਾ। ਬਹੁਤ ਸੱਜਣ ਬਾਈ ਨਾਲ ਜੁੜੇ ਹੋਏ ਸੀ ਲੰਮੇ ਸਮੇਂ ਤੋਂ। ਇਸ ਕਰਕੇ ਬਾਈ ਨੂੰ ਇਹ ਘੋੜਾ ਛੋਟੀ ਉਮਰ 'ਚ ਹੀ ਛੱਡਣਾ ਪੈ ਗਿਆ ਸੀ। ਬਾਈ ਨੇ 2 ਕੁ ਸਾਲ ਦੇ ਕਰੀਬ ਆ ਜਿਹੜਾ ਇਹ ਘੋੜਾ ਛੱਡਤਾ ਸੀ ਮਿੱਤਰੋ। ਤੇ ਹੁਣ ਜਿਵੇਂ ਜਿਵੇਂ ਜਵਾਨ ਹੁੰਦਾ ਜਾਂਦਾ, ਰਿਜ਼ਲਟ ਵੀ ਬਹੁਤ ਬਾਕਮਾਲ ਆ ਗਏ। ਚੰਬੀਆਂ ਘੋੜੀਆਂ ਤੇ ਬਹੁਤ ਹੀ ਚੰਗੇ ਕੁੰਡੀਦਾਰ ਕੰਨਾਂ ਦੇ ਛਿਪਕੇ ਰਹਿਤ ਬੱਚੇ ਦਿੱਤੇ ਨੇ। ਡਿਜ਼ਾਈਨ ਬਹੁਤ ਸੋਹਣਾ ਦਿੱਤਾ ਮਿੱਤਰੋ। ਬਾਕੀ ਇੱਕ ਆਪਾਂ ਗੱਲ ਕਰਦੇ ਹੁੰਦੇ ਆ ਵੀ ਸਕਿਨ ਦੀ, ਵੀ ਸਕਿਨ ਕਿਵੇਂ ਦੀ ਹੋਣੀ ਚਾਹੀਦੀ ਹੈ ਘੋੜੇ ਦੀ। ਸਕਿਨ ਬਹੁਤ ਪਿਆਰੀ ਆ ਘੋੜੇ ਦੀ, ਗੁਲਾਬੀ ਸਕਿਨ ਆ ਬਿਲਕੁਲ ਇਹਦੀ। ਤੇ ਬਾਕੀ ਆ ਹੁਣ ਤੋਰ ਤੂਰ ਦੇਖੋ, ਲੈਂਥ ਤੇ ਨੈਕ ਇਹਦੀ ਬਾ ਕਮਾਲ ਆ ਘੋੜੇ ਦੀ, ਫੇਸ ਦੀ ਬਿਊਟੀ ਵੀ ਆ। ਇਸੇ ਕਰਕੇ ਹੀ ਮਿੱਤਰੋ ਇੰਨੇ ਸ਼ੋਅ ਜਿੱਤ ਗਿਆ। ਬਾਈ ਨੇ ਦੁੱਧ ਦੰਦ ਦੇ ਵਿੱਚ, ਦੋ ਦੰਦ ਦੇ ਵਿੱਚ ਬੜੇ ਸ਼ੋਅ ਖੇਡਿਆ ਜੋਗੀ ਦੇ ਨਾਲ ਤੇ ਜੋਗੀ ਨੇ ਬੜੇ ਸ਼ੋਅ ਆਪਦੇ ਨਾਂ ਕੀਤੇ ਆ। ਤੇ ਇੱਕ ਇੰਟਰਵਿਊ ਦੇ ਵਿੱਚ ਤੁਹਾਨੂੰ ਕਮਾਲ ਦੀ ਗੱਲ ਹੋਰ ਸੁਣਨ ਨੂੰ ਮਿਲੂ ਮਿੱਤਰੋ। ਅਕਸਰ ਬਹੁਤ ਚੰਗੇ ਚੰਗੇ ਮੁੱਲ 'ਚ ਸੱਜਣ ਘੋੜੇ ਖਰੀਦਦੇ ਆ, ਵੀ ਚੰਗੀ ਰਕਮ ਲਾ ਕੇ ਫੇਰ ਘੋੜੇ ਖਰੀਦੇ ਜਾਂਦੇ ਆ ਮਿੱਤਰੋ। ਪਰ ਬਾਈ ਕਹਿੰਦਾ ਜੋਗੀ ਇਹੋ ਜਿਹਾ ਸੀ ਜਿਹਨੇ ਮੈਨੂੰ ਪੈਸੇ ਦੇ ਕੇ ਫੇਰ ਮੇਰੇ ਘਰੇ ਆਇਆ। ਇਹ ਵੀ ਕਮਾਲ ਦੀ ਗੱਲਬਾਤ ਆ। ਇੰਟਰਵਿਊ 'ਚ ਤੁਹਾਨੂੰ ਆਪਾਂ ਅੱਗੇ ਸੁਣਾਵਾਂਗੇ ਤੇ ਵੀਡੀਓ ਨਾਲ ਬਣੇ ਰਹੋ। ਮਿਹਨਤੀ ਬੰਦਾ, ਬਾਈ ਨੇ ਮਿਹਨਤ ਬਹੁਤ ਕੀਤੀ ਆ ਜਾਨਵਰਾਂ ਦੇ ਵਿੱਚ। ਟੌਪ ਦੇ ਚੰਗੇ ਚੰਗੇ ਘੋੜਿਆਂ ਤੋਂ ਬਰੀਡਿੰਗ ਕਰਾਈ ਆ, ਸਮੁੰਦਰ ਤੋਂ, ਅਰਜਨ ਤੋਂ। ਅਰਜਨ ਤੋਂ ਮੈਨੂੰ ਇੱਕ ਗੱਲ ਯਾਦ ਆਈ, ਬਾਈ ਕੋਲ ਬਹੁਤ ਚੰਗੀ ਵਛੇਰੀ ਸੀ ਅਰਜਨ ਦੀ, ਬਹੁਤ ਚੰਗੀ ਘੋੜੀ ਬਣ ਗਈ ਤੇ ਬੜੇ ਸ਼ੋਅ ਆਪਦੇ ਨਾਂ ਕੀਤੇ ਉਹਨੇ, ਚੈਂਪੀਅਨ ਆਫ ਚੈਂਪੀਅਨ ਵੀ ਬਣੀ। ਪਰ ਕਿਤੇ ਨਾ ਕਿਤੇ ਉਹ ਵੀ ਬਾਈ ਦੇ ਹੱਥਾਂ 'ਚੋਂ ਚਲੀ ਗਈ ਮਿੱਤਰੋ। ਪਰਮਾਤਮਾ ਨੂੰ ਜੋ ਵੀ ਮਨਜ਼ੂਰ ਹੁੰਦਾ, ਪਰ ਇੱਕ ਆਸ ਉਮੀਦ ਹੁੰਦੀ ਆ ਬੰਦੇ ਨੂੰ, ਤੇ ਜਿਹੜਾ ਬੰਦਾ ਆਸ ਉਮੀਦ ਰੱਖਦਾ ਪਰਮਾਤਮਾ ਉਹਦੀ ਝੋਲੀ ਫਲ ਜ਼ਰੂਰ ਪਾਉਂਦਾ। ਹੁਣ ਬਾਈ ਕੋਲ ਬਹੁਤ ਟੌਪ ਦੀਆਂ ਘੋੜੀਆਂ ਤੇ ਵਛੇਰੀਆਂ ਨੇ ਤੇ ਬਹੁਤ ਹੀ ਚੰਗਾ ਟੌਪ ਦਾ ਇਹ ਘੋੜਾ। ਜਿਹੜੇ ਭਰਾਵਾਂ ਨੇ ਤੋਂ ਸਟੱਡ ਸਰਵਿਸ ਲੈਣੀ ਹੋਈ ਨਾ, ਬਾਈ ਨੂੰ ਫੋਨ ਕਰ ਲਿਓ। ਇੱਕ ਵਾਰ ਮੇਰੇ ਕਹਿਣ ਤੇ ਇਸ ਘੋੜੇ ਦੇ ਦਰਸ਼ਨ ਜ਼ਰੂਰ ਕਰਕੇ ਆਇਓ। ਤੇ ਆਜੋ ਹੁਣ ਆਪਾਂ ਜਾਣਦੇ ਹਾਂ ਬਾਈ ਅਮਰਤ ਤੋਂ ਇਸ ਘੋੜੇ ਦੀ ਬਲੱਡ ਲਾਈਨ ਤੇ ਸਾਰੀ ਗੱਲਬਾਤ ਕਰਾਂਗੇ। ਤੇ ਫੀਸ ਵੀ ਬਾਈ ਨੇ ਬਹੁਤ ਜਾਇਜ਼ ਰੱਖੀ ਹੋਈ ਆ। ਤੇ ਬਾਈ ਨਰਮ ਸੁਭਾਅ ਦਾ ਬੰਦਾ, ਨੇਕ ਦਿਲ ਇਨਸਾਨ ਆ ਤੇ ਜੰਪਾਂ ਵਾਲਾ ਕਦੇ ਕੋਈ ਚੱਕਰ ਨਹੀਂ ਬਾਹਲਾ ਬਾਈ ਕਹਿੰਦਾ ਅਸੀਂ ਕਰਦੇ, ਵੀ ਘੋੜਾ ਜਿੰਨੀ ਮਰਜ਼ੀ ਵਾਰ ਕੋਈ ਸੱਜਣ ਛਡਾ ਲੇ ਮਿੱਤਰੋ। ਤੇ ਕਮੈਂਟ ਕਰਕੇ ਘੋੜੇ ਬਾਰੇ ਜ਼ਰੂਰ ਦੱਸਿਓ ਤੁਹਾਨੂੰ ਇਹ ਘੋੜਾ ਕਿੱਦਾਂ ਦਾ ਲੱਗਿਆ ਜੋਗੀ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਪਹੁੰਚਿਆ ਜੀ ਮੈਂ ਬਾਬਾ ਗੁਰਬਚਨ ਸਿੰਘ, ਪਿੰਡ ਮਾਣੋਚਾਲ, ਸੰਧੂ ਸਟੱਡ ਫਾਰਮ ਤੇ। ਇੱਥੇ ਘੋੜਾ ਇੱਕ ਬੜਾ ਮਕਬੂਲ ਹੋਇਆ ਮਿੱਤਰੋ, ਰਤਨ ਘੋੜਾ। ਬਾਈ ਦੇ ਨਾਂ ਨਾਲ ਇੰਨੀ ਕੁ ਰਾਸ਼ੀ ਮਿਲੀ ਸੀ ਕਿ ਪੂਰੀ ਦੁਨੀਆ 'ਚ ਬਾਈ ਦਾ ਨਾਂ ਕਰਤਾ। ਮੇਰੇ ਨਾਲ ਬਾਈ ਅਮਰਤ ਸੰਧੂ, ਸੰਧੂ ਸਟੱਡ ਫਾਰਮ ਤੇ ਅੱਜ ਮੈਂ ਪਹੁੰਚਿਆ। ਬਾਈ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ।
ਬਹੁਤ ਤੁਹਾਡਾ ਧੰਨਵਾਦ ਵੀਰ ਜੀ, ਬੇਅੰਤ।
ਬਾਈ ਜੀ, ਮੈਂ ਅਕਸਰ ਕਹਿ ਦਿੰਦਾ ਹੁੰਦਾ ਵੀ ਘੋੜੇ ਨਾਲ ਕਈ ਵਾਰ ਬੰਦੇ ਦੀ ਇਹੋ ਜਿਹੀ ਰਾਸ਼ੀ ਮਿਲਦੀ ਆ ਵੀ ਦੋਵੇਂ ਮਿਲ ਕੇ ਦੁਨੀਆ ਤੇ ਨਾਂ ਬਣਾ ਜਾਂਦੇ ਆ ਬਾਈ।
ਹਾਂਜੀ।
ਉਹਨੂੰ ਸਵਾਸ ਭਾਵੇਂ ਘੋੜੇ ਨੂੰ ਰਤਨ ਨੂੰ ਘੱਟ ਬਖਸ਼ੇ, ਪਰ ਜਿੰਨਾ ਸਮਾਂ ਵੀ ਤੁਹਾਡੇ ਫਾਰਮ ਤੇ ਰਿਹਾ ਉਹਨੇ ਚਹਿਲ ਪਹਿਲ ਰੱਖੀ ਆ ਪੂਰੀ।
ਪੂਰੀ ਵੀਰੇ, ਉਹ ਨਾ ਜਿਵੇਂ ਇੱਕ ਹੁੰਦੀ ਨਾ ਰੱਬੀ ਰੂਹ ਹੁੰਦੀ ਆ।
ਹਾਂ ਹਾਂ।
ਜਿਵੇਂ ਕੋਈ ਰੂਹਾਂ ਨਾਲ ਬੰਦੇ ਮਿਲਾਪ ਕਰਾਉਂਦੇ ਹੁੰਦੇ ਆ, ਸਾਡਾ ਵੀ ਬੜਾ ਪਰਿਵਾਰ ਦਾ ਪਿਆਰ ਸੀ ਉਹਦੇ ਨਾਲ।
ਅੱਛਾ ਵੀਰੇ।
ਤੇ ਉਹ ਆਇਆ, ਸਾਡੇ ਤੋਂ ਸਮਾਂ ਘੱਟ ਮਿਲਿਆ।
ਠੀਕ ਹੈ ਵੀਰੇ।
7 ਮਹੀਨੇ ਸਾਰਾ ਸਾਡੇ ਤੋਂ ਰਿਹਾ। ਤੇ 7 ਮਹੀਨਿਆਂ ਚ ਉਹਨੇ ਇਹੋ ਜਿਹੀ ਪਛਾਣ ਬਣਾਈ ਬਾਈ, ਹੁਣ ਤੱਕ ਲੋਕ ਸਾਨੂੰ ਉਹਦੇ ਨਾਂ ਤੋਂ ਜਾਣਦੇ ਆ।
ਇਹ ਗੱਲ ਮੈਂ ਕਹਿਣੀ ਮਿੱਤਰੋ ਤਾਂ ਚਾਹੁੰਦਾ ਕਿਉਂਕਿ ਦੇਖੋ ਬਹੁਤ ਚੰਗੀਆਂ ਚੰਗੀਆਂ ਲਾਈਨਾਂ ਨੇ, ਅਰਜਨ ਵਾਲੀ ਲਾਈਨ ਹੋ ਗਈ, ਸਮੁੰਦਰ ਵਾਲੀ ਲਾਈਨ ਹੋ ਗਈ, ਹਨਾ?
ਹਾਂਜੀ।
ਤੇ ਜਿਹੜੀ ਉਹਦੀ ਲਾਈਨ ਸੀ ਉਹ ਅਲਵੰਦ ਦਾ ਸੀਗਾ, ਹਨਾ?
ਉਹ ਵੱਖਰੀ ਲਾਈਨ ਸੀ ਬਾਈ।
ਵੱਖਰੀ ਲਾਈਨ ਸੀ ਤੇ ਇੱਕ ਸਫਾਈ ਬਹੁਤ ਸੀ ਘੋੜੇ 'ਚ ਬਾਈ।
ਇੱਕ ਨਾ ਅਲਬੰਦ ਦਾ ਸ਼ਾਇਦ, ਚਲੋ ਘੋੜੇ ਸਾਰੇ ਹੀ ਚੰਗੇ ਆ।
ਹਾਂਜੀ ਹਾਂਜੀ।
ਉਹ ਸਾਫ਼ ਜ਼ਿਆਦਾ ਸੀ।
ਜ਼ਿਆਦਾ ਸਾਫ਼ ਸੀ।
ਸਾਫ਼ ਜ਼ਿਆਦਾ ਸੀ ਅਲਬੰਦ ਦਾ ਬੱਚੇ 'ਚ।
ਬੱਚੇ ਬਹੁਤ ਸ਼ੌਕੀਨ ਦਿੱਤੇ ਉਹਨੇ।
ਬੱਚੇ ਬਹੁਤ ਚੰਗੇ ਚੰਗੇ, ਵਛੇਰੀਆਂ ਲੋਕੀ ਵੇਚਦੇ ਨਹੀਂ ਬਾਈ ਉਹਦੀ। ਮੇਰੇ ਏਰੀਏ 'ਚ ਖੜੀਆਂ ਵਛੇਰੀਆਂ ਚੰਗੇ ਚੰਗੀਆਂ। ਨਹੀਂ ਵੇਚਦੇ।
ਠੀਕ ਹੈ ਵੀਰੇ।
ਹਾਂਜੀ।
ਤੇ ਮਿੱਤਰੋ, ਪਰ ਜਿਵੇਂ ਕਹਿੰਦੇ ਵੀ ਪ੍ਰਮਾਤਮਾ ਭਾਵੇਂ ਸਮਾਂ ਲਾ ਦੇ ਪਰ ਚੀਜ਼ ਨਾਲ ਦੀ ਨਾਲ ਜੋੜ ਦਿੰਦਾ, ਨੀਤ ਨੂੰ ਮੁਰਾਦ ਹੁੰਦੀ ਹੈ ਬਾਈ।
ਹਾਂਜੀ।
ਆਪਣੇ ਕੋਲ ਜੋਗੀ ਤਿਆਰ ਹੋ ਗਿਆ ਹੁਣ ਬਾਈ।
ਹਾਂ, ਜੋਗੀ ਤਿਆਰ ਹੋ ਗਿਆ।
ਠੀਕ ਹੈ ਵੀਰੇ। ਜੋਗੀ ਦੀ ਬਲੱਡ ਲਾਈਨ ਕੀ ਹੈ ਵੀਰੇ?
ਜੋਗੀ ਵੀਰੇ ਘੱਲਾਂ ਵਾਲੀ ਲਾਈਨ ਆ ਗਈ ਬਾਈ, ਭਾਗਸਰ ਵਾਲੀ।
ਕੱਲਾਂ ਵਾਲੇ ਚੇਤਕ। ਅੱਛਾ,
ਪੋਤਰਾ ਆ ਗਿਆ, ਭਾਗਸਰ ਵਾਲੀ ਲਾਈਨ ਆ ਗਈ।
ਠੀਕ ਹੈ ਜੀ।
ਤੇ ਅਨਮੋਲ ਰਤਨ ਦਾ ਬੱਚਾ ਬਾਈ ਇਹ।
ਠੀਕ ਹੈ ਵੀਰੇ, ਬਰਗਾੜੀ ਵਾਲੇ ਦਾ।
ਬਰਗਾੜੀ ਵਾਲੇ ਦਾ ਬਾਈ।
ਤੇ ਉਹ ਆ ਗਿਆ ਜੀ ਘੱਲਾਂ ਵਾਲੇ
ਉਹ ਘੱਲਾਂ ਵਾਲੇ ਚੇਤਕ ਦਾ ਆ ਗਿਆ ਤੇ ਉਹ ਚੇਤਕ ਭਾਗਸਰ ਵਾਲੇ ਦਾ ਆ ਗਿਆ।
ਭਾਗਸਰ ਵਾਲੇ ਦਾ ਆ ਗਿਆ।
ਤੇ ਮਾਂ ਇਹਦੀ ਆ ਗਈ ਬਾਈ ਅਰਜਨ ਦੀ।
ਠੀਕ ਹੈ ਵੀਰੇ।
ਅਰਜਨ ਰੌਲੀ ਵਾਲੇ ਦੀ ਆ ਗਈ ਜੀ।
ਠੀਕ ਹੈ ਵੀਰੇ।
ਹਾਂਜੀ।
ਸਫਾਈ ਬਹੁਤ ਆ ਬਾਈ।
ਹਾਂ ਬਾਈ, ਤਾਂ ਕਰਕੇ ਮਾਂ ਦਾ ਵੀ ਰੋਲ ਬਹੁਤ ਜ਼ਿਆਦਾ ਚੰਗਾ ਬਾਈ। ਮਾਂ ਵੱਡੀ ਬਹੁਤ ਹੈ ਇਹਦੀ, ਚੰਗੀ ਆ ਬਾਈ।
ਬਿਲਕੁਲ। ਜਿਹੜੀ ਅਸੀਂ ਅੱਜ ਫੋਟੋ ਖਿੱਚੀ ਨਾ, ਸਾਨੂੰ ਵੀ ਫੋਟੋ ਖਿੱਚ ਕੇ ਨਜ਼ਾਰਾ ਆ ਗਿਆ ਇਹਦਾ ਬਾਈ।
ਹਾਂ, ਉਹ ਫੋਟੋ ਐ ਲੱਗਦੀ ਜਿਵੇਂ ਸ਼ੀਸ਼ਾ ਹੁੰਦਾ।
ਹਾਂ, ਧੌਣ ਬਾਈ, ਕਿਆ ਇਹਨੇ ਧੌਣ ਕੱਢੀ, ਜਿਹੜੇ ਹਿਸਾਬ ਨਾਲ ਇਹ ਖੜਿਆ, ਪੈਰਾਂ ਦਾ ਬੈਲੈਂਸ ਰੱਖ ਕੇ ਸਾਰਾ ਕੁਝ ਹਨਾ।
ਹਾਂਜੀ।
ਫੇਸ ਦੀ ਬਿਊਟੀ ਬਹੁਤ ਸ਼ੋਅ ਕੀਤਾ ਘੋੜੇ ਨੇ ਆਪਦੇ ਆਪ 'ਚ।
ਘੋੜਾ ਵੀਰੇ, ਘੋੜਾ ਜਿਵੇਂ ਲਾ ਲਓ ਉਮਰ ਦੇ ਹਿਸਾਬ ਨਾਲ ਘੋੜਾ ਜਿਵੇਂ ਬੱਚਾ ਹਾਲੇ।
ਠੀਕ ਹੈ ਵੀਰੇ।
ਹਾਲੇ ਬਚਪਨ ਹੀ ਲਾ ਲਓ, 4 ਕੁ ਸਾਲ ਦਾ ਘੋੜਾ ਹੋਇਆ ਹੁਣ ਹਾਲੇ।
ਠੀਕ ਹੈ ਵੀਰੇ।
ਤੇ ਹਾਲੇ ਗਾਂਹ ਗਾਂਹ ਇਹਨੇ ਘੋੜਾ ਬਣਨਾ ਹੈ। ਜਿਵੇਂ ਹੁਣ ਚੰਗਾ ਜਿਵੇਂ ਜਿਵੇਂ ਘੋੜੀਆਂ ਮਿਲਦੀਆਂ ਜਾਂਦੀਆਂ, ਘੋੜਾ ਖੁੱਲਦਾ ਜਾਂਦਾ।
ਠੀਕ ਹੈ ਵੀਰੇ।
ਹੁਣ ਤਾਂ ਗਾਂਹ ਗਾਂਹ ਘੋੜਾ ਪ੍ਰਮਾਤਮਾ ਕਿਰਪਾ ਕਰੂਗਾ, ਦੂਜਾ ਰਤਨ ਬਣ ਗਿਆ ਬਾਈ ਇਹ।
ਠੀਕ ਹੈ ਵੀਰੇ, ਬਿਲਕੁਲ। ਪਰਮਾਤਮਾ ਬਾਈ ਨੀਤ ਨੂੰ ਭਾਗ ਲਾਉਂਦਾ ਹਨਾ, ਜਿਵੇਂ ਦੀ ਆਪਾਂ ਨੀਤ ਰੱਖਦੇ ਹਾਂ। ਘੋੜੀਆਂ ਹੋਰ ਵੀ ਆਪਾਂ ਇੱਥੇ ਪਹਿਲਾਂ ਸ਼ਾਟ ਲਿਆ, ਬਹੁਤ ਚੰਗੀਆਂ ਚੰਗੀਆਂ ਨੇ ਤੁਹਾਡੇ ਕੋਲੇ ਹਨਾ।
ਹਾਂ।
ਸਮਾਂ ਜ਼ਰੂਰ ਲੱਗ ਜਾਂਦਾ, ਪਰ ਕਿਤੇ ਨਾ ਕਿਤੇ ਜੋ ਕੁਆਲਿਟੀ ਬੰਦਾ ਸਾਂਭ ਕੇ ਰੱਖਦਾ, ਮਿਹਨਤ ਕਰਦਾ, ਉਹਦਾ ਫਲ ਮਿਲਦਾ ਜ਼ਰੂਰ ਹੈ।
ਹਾਂਜੀ ਬਾਈ, ਫਲ ਮਿਲਦਾ। ਇੱਕ ਬਾਈ ਮਿਹਨਤ ਕਰਨੀ ਜ਼ਰੂਰੀ ਆ। ਜੇ ਤੁਸੀਂ ਮਿਹਨਤ ਕਰਦੇ ਰਹੋਗੇ ਤੇ ਫਿਰ ਤੁਸੀਂ ਇਹ ਘੋੜਿਆਂ ਲਾਈਨ ਚ ਆਓ। ਜੇ ਤੁਸੀਂ ਮਿਹਨਤ ਨਹੀਂ ਕਰ ਸਕਦੇ ਬਾਈ, ਘੋੜਿਆਂ ਦਾ ਘਰ ਬਹੁਤ ਦੂਰ ਆ।
ਦੂਰ ਆ, ਬਿਲਕੁਲ ਬਾਈ।
ਜੇ ਕੋਈ ਸੋਚ ਲਿਆ ਅੱਜ ਪੈਸੇ ਲਾ ਕੇ ਘੋੜੇ ਖੜੇ ਕਰ ਲਾਂਗੇ, ਮਤਲਬ ਬਾਈ ਉਹ ਘਰ ਘੋੜੀਆਂ ਬਣਾਉਣੀਆਂ, ਸਮਾਂ ਬਹੁਤ ਲੱਗਦਾ ਬਾਈ।
ਸਮਾਂ ਲੱਗਦਾ ਵੀਰੇ। ਬਿਲਕੁਲ।
ਸਮੇਂ ਦੇ ਨਾਲ ਹੀ ਬਾਈ ਘੋੜਾ ਬਣਦਾ।
ਬਿਲਕੁਲ ਵੀਰੇ।
ਤੇ ਜਿਹੜਾ ਘੋੜਾ ਘਰੇ ਤਿਆਰ ਕਰਕੇ ਚਲਾਉਣਾ ਬਾਈ, ਉਹਦਾ ਆਨੰਦ ਹੀ ਸਵਾਦ ਆਨੰਦ ਆ ਬਾਈ।
ਇਹ ਕਿੰਨੀ ਉਮਰ ਦਾ ਆ ਗਿਆ ਸੀ ਬਾਈ ਜੋਗੀ ਆਪਣੇ ਕੋਲ?
ਇਹ ਬਾਈ 4 ਕੁ ਮਹੀਨਿਆਂ ਦਾ ਸੀ ਬਾਈ। ਬਹੁਤ ਦਿਲੋਂ ਧੰਨਵਾਦ ਸੀ ਉਹਨਾਂ ਬੰਦਿਆਂ ਦਾ।
ਅੱਛਾ ਬਾਈ।
ਜਿੰਨਾ ਵਛੇਰਾ ਜੀ, ਉਦੋਂ ਘੋੜੇ ਮਰੇ ਨੂੰ 5 ਦਿਨ ਹੋਏ ਸੀ ਬਾਈ।
ਅੱਛਾ ਬਾਈ।
ਤੇ ਮੇਰੇ ਨਾ ਮਤਲਬ ਜਿਵੇਂ ਲਾ ਲਓ ਇਹ ਲਿਆਂਦਾ ਘਰੇ, ਦੇਵਤਾ ਵਿਚਾਰਾ ਆਇਆ।
ਅੱਛਾ ਵੀਰੇ।
ਇਹਦੇ ਨਾਲ ਬੱਚੀ ਆਈ ਸੀ ਇੱਕ ਬਾਈ।
ਅੱਛਾ ਵੀਰੇ।
ਇੱਕ ਮੈਂ ਇਹ ਨਹੀਂ ਆਖਣ ਦਾ, ਘੋੜੇ ਚਲੋ ਮਹਿੰਗੇ ਬਹੁਤ ਆ, ਪ੍ਰਮਾਤਮਾ ਆਪਣੇ ਮਿੱਤਰ ਵੀ ਲੈ ਕਿੱਡਾ ਮਹਿੰਗਾ ਘੋੜਾ।
ਹਾਂਜੀ ਹਾਂਜੀ।
ਘੋੜੇ ਹੁੰਦੇ ਆ ਕੋਈ ਜਿਵੇਂ ਰੱਬ ਆਪੇ ਰਾਹ ਬਣਾਉਂਦਾ, ਆਪੇ ਆ ਜਾਂਦੇ ਆ।
ਹਾਂਜੀ ਹਾਂਜੀ।
ਇਹਦੇ ਨਾਲ ਵੀਰ ਮੈਂ ਬੱਚੀ ਲੈ, ਮੈਂ ਨਹੀਂ ਪੈਸੇ ਲਾਏ ਇੱਥੇ।
ਅੱਛਾ ਜੀ।
ਮੈਨੂੰ ਤਾਂ ਫ੍ਰੀ ਆਇਆ। ਇਹਦੇ ਨਾਲ ਬੱਚੀ ਆਈ ਬਾਈ, ਮੈਂ ਜਿੰਨੇ ਦਾ ਸੌਦਾ ਲਿਆ, ਮੈਂ ਤਾਂ 10,000 ਪੱਲਿਓ ਲਿਆ।
ਅੱਛਾ ਅੱਛਾ ਬਾਈ।
ਇਹ ਤੇ ਮੈਨੂੰ ਫ੍ਰੀ ਆਇਆ।
ਅੱਛਾ ਬਾਈ।
ਜਿਵੇਂ ਲਾ ਲਓ ਗੋਡ ਗਿਫਟ ਆ ਇੱਕ।
ਹਾਂਜੀ ਹਾਂਜੀ।
ਇੱਕ ਰੱਬ ਨੇ ਬੂਹਾ ਮਾਰ ਲਿਆ ਸੀ, ਇੱਕ ਬੂਹਾ ਖੋਲਤਾ ਸੀ।
ਖੋਲਤਾ ਸੀ, ਹਾਂ।
ਤੇ ਇਹ ਉਹ ਵਛੇਰੀ ਬਾਈ ਮੈਂ ਲਾਈ ਨਹੀਂ ਇੱਥੇ ਘਰੇ ਆਣ ਕੇ, ਤੇ ਉਹ ਗੱਡੀ ਤੇ ਮੇਰੀ ਵਛੇਰੀ ਸੇਲ ਹੋ ਗਈ। ਤੇ ਮੈਂ ਦਵਾਂ ਨਾ, ਤੇ ਉਹਨਾਂ ਨੇ ਬਦੋ ਬਦੀ ਵਛੇਰੀ ਲਈ, ਇਹ ਫਿਰ ਰੱਖ ਲਿਆ ਮੈਂ।
ਅੱਛਾ।
ਇਹ ਤਾਂ ਬਾਈ ਮੈਨੂੰ 10,000 ਪੱਲਿਓ ਦੇ ਗਿਆ ਘਰੇ, ਤੂੰ ਮੇਰੇ ਤੋਂ ਪੈਸੇ ਵੀ ਲੈ ਲੈ, ਮੈਂ ਤੇਰੇ ਘਰੇ ਆਉਣਾ।
ਠੀਕ ਆ ਬਾਈ। ਇਹ ਘਰ ਆਪਦਾ ਆਪ ਚੁਣਦੇ ਆ?
ਆਪ ਚੁਣਦੇ ਬਾਈ। ਇਹ ਤਾਂ ਮੈਨੂੰ ਪੱਕਾ ਇੱਥੋਂ ਹੀ ਪਤਾ ਲੱਗ ਗਿਆ ਸੀ ਇਹ ਪੈਸੇ ਲੈ ਕੇ ਜਿੰਨੇ ਮਰਜ਼ੀ, ਮੈਂ ਜਿੱਦਣ ਘੋੜਾ ਮਰਿਆ ਸੀ, ਮੈਂ ਬਾਈ ਬਹੁਤ ਪੈਸੇ ਲੈ ਕੇ ਤੁਰਿਆ ਫਿਰਦਾ ਸੀ।
ਥੋੜੇ ਲੋਕ ਵੀ ਕੈੜੇ ਹੋ ਜਾਂਦੇ ਵੀ ਹੁਣ ਜ਼ਰੂਰਤ ਆ
ਬਾਈ। ਉਦੋਂ ਤੇ ਬਾਈ ਜਦੋਂ ਘੋੜਾ ਮਰਦਾ, ਉਹਨੂੰ ਇਹ ਪਤਾ ਹੁੰਦਾ ਬਾਈ ਕਿੱਲਾ ਸੁੰਨਾ ਹੋਗਾ ਤੇ ਘੋੜਾ ਲਊਗਾ।
ਹਾਂ।
ਪਰ ਚਲੋ ਪਰਮਾਤਮਾ ਦੀ ਮਰਜ਼ੀ ਆ ਜੀ।
ਹਾਂ।
ਬਾਕੀ ਪਰਮਾਤਮਾ ਦਿੰਦਾ ਵੀ ਉਹਨੂੰ ਆ ਜਿਹਦਾ ਬਾਈ ਇਹ 'ਚ ਸੇਵਾ ਕਰਦਾ।
ਮਿੱਤਰੋ, ਇਹ ਪਹਿਲੀ ਮਿਸਾਲ ਆ ਵੀ ਬਹੁਤ ਵਾਰ ਤਾਂ ਸੁਣਿਆ ਵੀ ਇੰਨੇ ਦਾ ਘੋੜਾ ਲੈ ਕੇ ਆਇਆ, ਪਰ ਇਹ ਮੈਂ ਪਹਿਲੀ ਵਾਰ ਸੁਣਿਆ ਵੀ ਘੋੜਾ 10,000 ਦੇ ਕੇ ਫੇਰ ਘਰੇ ਆਇਆ ਵੀ ਆਹ ਚੱਕ 10,000, ਮੈਂ ਤੇਰੇ ਘਰੇ ਆ ਗਿਆ।
ਮੈਂ ਤੇਰੇ ਘਰੇ ਆ ਗਿਆ।
ਬਿਲਕੁਲ ਬਾਈ, ਇਹੀ ਬਾਈ ਘੋੜਿਆਂ ਦਾ ਪ੍ਰੇਮ ਆ, ਹਨਾ?
ਫਿਰ ਅਸੀਂ ਬਾਈ ਇਹਨੂੰ ਨਾ ਦਿਲੋਂ ਸਾਂਭਿਆ ਇਹਨੂੰ। ਜਦੋਂ ਸਾਨੂੰ ਐਂ ਲੱਗਾ ਨਾ ਸਾਡੇ ਨੇ ਘਰੇ ਵੜਿਆ ਮਗਰੋਂ ਆ ਤੇ ਇਹ ਘੋੜਾ ਪੈਰ ਮਗਰੋਂ ਪਾਏ ਆ ਤੇ ਪੈਸੇ ਸਾਡੇ ਘਰੇ ਪਹਿਲਾਂ ਆਏ ਆ ਘੋੜੇ ਦੇ ਨਾਲ।
ਅੱਛਾ।
ਫਿਰ ਅਸੀਂ ਦਿਲੋਂ ਸਾਂਭਿਆ ਬਾਈ, ਜਿੰਨੀ ਇਹਦੀ ਸੇਵਾ ਕਰ ਸਕਦੇ ਅਸੀਂ ਕੀਤੀ। ਪਰ ਪ੍ਰਮਾਤਮਾ ਜਿੱਦਣ ਇਹ ਪਹਿਲੇ ਸ਼ੋਅ 'ਚ ਪਾਇਆ ਇਹਨੂੰ ਫਰੀਦਕੋਟ।
ਠੀਕ ਹੈ ਵੀਰੇ।
ਤੇ ਇਹ ਤੋਂ ਪ੍ਰਮਾਤਮਾ ਨੇ 22 ਮਹੀਨਿਆਂ ਦਾ ਬਾਈ ਘੋੜੀਆਂ ਤੇ ਛੱਡਤਾ ਸੀ, ਐਵੇਂ ਤੁਹਾਨੂੰ ਝੂਠ ਮਾਰੀਏ, ਛੋਟਾ ਛੱਡਿਆ ਗਿਆ ਸੀ ਪਰ ਛੱਡਤਾ ਸੀ। ਹੁਣ ਇਹਦੇ ਪਹਿਲੇ ਪੂਰ ਦੇ ਬੱਚੇ ਬਹੁਤ ਚੰਗੇ ਆਏ।
ਅੱਛਾ ਵੀਰੇ।
ਹੁਣ ਇਹ ਘੋੜੀ ਬਹੁਤ ਮਿਲਾਤੀ ਇਹ ਤੋਂ। ਤੇ ਚਲੋ ਪ੍ਰਮਾਤਮਾ ਹੁਣ ਦੂਰੋਂ ਨੇੜਿਓਂ ਘੋੜੀਆਂ ਵੀਰ ਭਰਾ ਮਿਲਾਈ ਜਾਂਦੇ ਆ।
ਠੀਕ ਹੈ ਵੀਰੇ।
ਹਾਂਜੀ।
ਇੱਕ ਜਿਵੇਂ ਬਾਈ ਤੁਹਾਡੇ ਕੋਲ ਪਹਿਲਾਂ ਅਨਮੋਲ ਬਹੁਤ ਜ਼ਿਆਦਾ ਚੱਲਿਆ, ਰਤਨ ਆਪਣਾ।
ਰਤਨ, ਹਾਂਜੀ।
ਤੇ ਇਸ ਕਰਕੇ ਇੱਕ ਸਰਕਲ ਬਣਿਆ ਹੋਇਆ ਹੁੰਦਾ, ਇੱਕ ਦਾਇਰਾ ਬਣਿਆ ਹੋਇਆ ਹੁੰਦਾ, ਲੋਕਾਂ ਨਾਲ ਪ੍ਰੇਮ ਹੁੰਦਾ ਵੀਰੇ।
ਹਾਂ ਬੇਅੰਤ, ਇੱਕ ਨਾ ਜਿਵੇਂ ਲਾ ਲਓ ਤੁਸੀਂ ਹਰ ਕਿਸੇ ਨਾਲ ਜੀ ਹਜ਼ੂਰੀ ਕਰਕੇ ਕੂਣਾ, ਪਿਆਰ ਨਾਲ ਰਹਿਣਾ, ਅਗਲੇ ਦੀ ਭਾਵਨਾ ਸਮਝਣੀ।
ਹਾਂ।
ਬਾਈ ਅੱਜ ਕੱਲ੍ਹ ਕੀ ਹੋ ਗਿਆ, ਫੀਸ ਲੈ ਕੇ ਵੀ ਬਾਈ ਘੋੜਾ ਲੋਕੀ ਨਹੀਂ ਛੱਡਦੇ।
ਨਹੀਂ ਛੱਡਦੇ, ਹਾਂ।
ਇਹ ਸਭ ਤੋਂ ਵੱਡੀ ਆ। ਹਾਂ, ਘੋੜਾ ਛੱਡਣਾ ਚਾਹੀਦਾ, ਘੋੜੇ ਨੂੰ ਕੁੱਖ ਨਹੀਂ ਦਾ ਬਾਈ। ਚਲੋ ਅਗਲੇ ਨੂੰ ਪੈਸੇ ਲਏ ਆ, ਉਹਦੇ ਪੈਸੇ ਤੇ ਪੂਰੇ ਕਰਨੇ ਚਾਹੀਦੇ ਆ ਬਾਈ।
ਹਾਂ, ਜੀਦਾਰੀ ਨਾਲ ਘੋੜਾ ਛੱਡਣਾ
ਜੀਦਾਰੀ ਨਾਲ ਖੁੱਲ੍ਹ ਕੇ, ਦਿਲ ਖੋਲ੍ਹ ਕੇ ਘੋੜਾ ਛੱਡਣਾ ਚਾਹੀਦਾ। ਚਲੋ ਫੀਸ ਹੀ ਆਪਾਂ ਲੈ ਲਈ, ਪਰ ਘੋੜਾ ਛੱਡਾਂਗੇ ਕਿਉਂ ਨਾ ਆਪਾਂ? ਛੱਡਣਾ ਚਾਹੀਦਾ।
ਬਿਲਕੁਲ ਬਾਈ।
ਆਪਣਾ ਫਰਜ਼ ਬਣਦਾ।
ਨਾਲੇ ਜਿੰਨੀ ਬਾਈ ਹੋ ਸਕੇ ਜਿਹੜੇ ਚੰਗੇ ਘੋੜੇ ਉਹਨਾਂ ਦਾ ਬਰੀਡਿੰਗ, ਘੋੜੇ ਦਾ ਨਾਂ ਉਹਦੇ ਬੱਚੇ ਹੀ ਬਣਾਉਂਦੇ ਆ।
ਬੱਚੇ ਹੀ ਬਣਾਉਂਦੇ ਆ ਬਾਈ।
ਬਿਲਕੁਲ ਬਾਈ।
ਹੁਣ ਇਹਦੇ ਬਾਈ, ਹੁਣ ਇਹਦੇ ਬੱਚੇ ਕਰਕੇ ਹੀ ਘੋੜੀਆਂ ਮਿਲਦੀਆਂ ਜਾਂਦੀਆਂ ਸਾਡੇ ਤੋਂ। ਪਰਮਾਤਮਾ ਨੇ ਚਲੋ ਚੰਗਾ ਘੋੜਾ ਬਖਸ਼ਤਾ, ਚੰਗੀਆਂ ਘੋੜੀਆਂ ਹੁਣ ਬਾਈ। ਤੇ ਹੁਣ ਚਲੋ ਵਧੀਆ ਕੰਮ ਸੈੱਟ ਆ ਬਾਈ ਇਹਦਾ।
ਠੀਕ ਹੈ ਬਾਈ। ਇਹਦੀ ਫੀਸ ਕਿੰਨੀ ਰੱਖਤੀ ਬਾਈ ਜੋਗੀ?
ਇਹਦੀ ਫੀਸ ਬਾਈ 31,000 ਰੁਪਈਆ ਜੀ।
31,000 ਰੁਪਏ।
ਹਾਂਜੀ।
ਤੇ ਆਪਣੇ ਜੰਪ ਜੁੰਪ ਦਾ ਹੈ ਚੱਕਰ?
ਨਾ, ਨਾ, ਨਾ ਜੀ, ਕੋਈ ਨਹੀਂ ਜੰਪ ਹੈਗਾ। ਜਿੰਨੇ ਮਰਜ਼ੀ ਭਾਵੇਂ ਚਾਰ ਲੈ ਲੇ, ਭਾਵੇਂ ਦੋ ਲੈ ਲੇ, ਜਿੰਨੀਆਂ ਮਰਜ਼ੀ ਹੀਟਾਂ ਲੈ ਆਵੇ, ਭਾਵੇਂ ਸਾਲ ਬਾਅਦ ਵੀ ਲੈ ਆਵੇ।
<laughs>
ਜੰਪਾਂ ਜੁੰਪਾਂ ਦਾ ਨਹੀਂ ਹੈਗਾ ਬਾਈ।
ਤਾਂ ਹੀ ਲੋਕ ਤੁਹਾਡੇ ਨਾਲ ਜੁੜੇ ਹੋਏ ਆ ਬਾਈ।
ਹਾਂ, ਲੋਕ ਪਿਆਰ ਬਹੁਤ ਕਰਦੇ ਆ।
ਸੁਭਾਅ ਦੇਖੋ, ਘੋੜਿਆਂ ਵਾਲੀ ਲਾਈਨ 'ਚ ਨਾ ਤਾਂ ਬਾਈ ਬੰਦਾ ਕੋਈ ਪੈਸਾ ਦੇਖਦਾ ਨਾ ਕੁਛ ਹੋਰ, ਸੁਭਾਅ ਹੁੰਦਾ ਵੀ ਤੁਸੀਂ ਕਿੰਨੇ ਕੁ ਮਿਲਣਸਾਰ ਹੋ ਲੋਕਾਂ
ਬਾਈ। ਅਸੀਂ ਨਾ ਵੀ ਘਰੇ ਹੋਈਏ, ਕਈ ਵੇਲੇ ਮੁੰਡਾ ਘਰੇ ਹੁੰਦਾ, ਨਾਲ ਘੋੜਾ ਛਡਾ ਲਓ ਜਾ ਕੇ।
ਠੀਕ ਹੈ ਵੀਰੇ ਗੱਲ।
ਆਪਾਂ ਇਹ ਨਹੀਂ ਕਦੇ ਮੱਥੇ ਵੱਟ ਪਾਇਆ ਜੀ, ਅੱਜ ਫਲਾਣੇ ਥਾਂ ਕੋਈ ਵਿਆਹ ਗਏ ਆ ਜੀ, ਉੱਥੇ ਗਏ ਆ ਜੀ, ਨਾ। ਪਰ ਆਪਾਂ ਘੋੜਾ ਛੱਡਦੇ ਆ, ਅਗਲੇ ਦਾ ਦਿਲ ਨਹੀਂ ਟੁੱਟਣ ਦਿੰਦੇ।
ਬਿਲਕੁਲ ਬਾਈ।
ਹਾਂਜੀ।
ਠੀਕ ਹੈ ਵੀਰੇ। ਤੇ ਹੁਣ ਕਿੰਨੀਆਂ ਕੁ ਘੋੜੀਆਂ ਬਾਈ ਮੇਟ ਹੋ ਗਈਆਂ ਆਪਣੇ ਕੋਲ?
ਇਹ ਤੋਂ ਬਾਈ 112 ਘੋੜੀਆਂ ਮੇਟ ਹੋ ਗਈਆਂ, 12, 112, 13, ਮੇਰਾ ਆਈਡੀਆ ਇਹ ਤੋਂ ਹੋ ਗਈਆਂ ਹੋਣਗੀਆਂ।
ਠੀਕ ਹੈ ਬਾਈ।
ਪਹਿਲੇ ਪੂਰ ਚ ਤੋਂ ਬਾਈ 35 ਘੋੜੀਆਂ ਮੇਟ ਹੋਈਆਂ ਸੀ।
ਅੱਛਾ ਬਾਈ।
ਫਿਰ ਇਹਦਾ ਪਲੱਸ ਪੁਆਇੰਟ, ਇਹਦੇ ਪਹਿਲੀਆਂ ਘੋੜੀਆਂ 35 ਸੂਈਆਂ ਬਾਈ, 35 ਨੂੰ ਤਿੰਨ ਵਛੇਰੇ ਆਏ, 31 ਵਛੇਰੀਆਂ ਆਈਆਂ ਇਹਦੀਆਂ।
ਵੀ ਸਾਰਾ ਰਿਕਾਰਡ ਬਾਈ ਲਿਖਿਆ ਹੋਇਆ ਤੁਹਾਡੇ ਕੋਲ?
ਰਿਕਾਰਡ ਸਾਰਾ ਬਾਈ ਔਨ ਰਿਕਾਰਡ ਮੇਰੇ ਇੰਸਟਾਗ੍ਰਾਮ ਤੇ ਵੀ ਪੈਂਦਾ ਰਹਿੰਦਾ।
ਅੱਛਾ ਬਾਈ।
ਤੇ ਅੱਜ ਹੀ ਚੰਬੀ ਘੋੜੀ ਸੂਈ ਇੱਕ।
ਹਾਂਜੀ।
ਉਹਨੇ ਚੰਬੀ ਵਛੇਰੀ ਦਿੱਤੀ ਆ, ਆਪਾਂ ਨੂੰ ਇਹ ਵੀ ਲੁਕਾ ਨਹੀਂ ਹੈਗਾ ਕੋਈ।
ਠੀਕ ਹੈ ਵੀਰੇ।
ਜਿਵੇਂ ਕੋਈ ਚੰਬਾ, ਇਹਦਾ ਦੋ ਹੀ ਬੱਚੇ ਚੰਬੇ ਆਏ ਆ, ਇੱਕ ਮੁਕਤਸਰ ਵਛੇਰੀ ਖੜੀ ਚੰਬੀ ਇਹਦੀ।
ਠੀਕ ਹੈ ਜੀ।
ਇੱਕ ਇੱਥੇ ਆਈ ਆ, ਅਟਾਰੀ ਆਈ ਆ, ਅੱਜ ਆਈ ਆ ਤੜਕੇ।
ਅੱਛਾ ਬਾਈ।
ਤੇ ਉਹ ਬਾਈ ਨੂੰ ਮੈਂ ਇਹ ਕਿਹਾ ਸੀ, ਮੈਂ ਬਾਈ, ਉਹ ਮੈਨੂੰ ਕਹਿੰਦਾ ਸੀ ਵਛੇਰਾ ਆ ਗਿਆ ਚੰਬਾ, ਮੈਂ ਬਾਈ ਆਪਣੀ ਫੀਸ ਲੈ ਜੀਂ।
ਠੀਕ ਹੈ ਬਾਈ, ਜੇ ਵਛੇਰਾ ਆ ਗਿਆ।
ਹਾਂ, ਮੈਂ ਬਾਈ ਆਪਣੀ ਤੂੰ ਜਿੰਨੀ ਫੀਸ ਦੇ ਗਿਆ ਨਾ ਤੂੰ ਮੈਨੂੰ, ਤੇ ਆਪਣੀ ਫੀਸ ਲੈ ਜੀਂ, ਘੋੜੀ ਮਿਲਾ ਲਈਂ।
ਹਾਂ ਹਾਂ, ਠੀਕ ਹੈ।
ਇਹ ਨਾ ਕਿਤੇ ਆਖੀਂ ਕਿਤੇ ਬਾਈ ਅੱਜ ਵਛੇਰਾ ਆ ਗਿਆ, ਪਰ ਮੈਨੂੰ ਉਹਨੇ ਫੋਨ ਕੀਤਾ, ਨਹੀਂ ਬਾਈ ਵਛੇਰੀ ਆਈ।
ਠੀਕ।
ਬਾਈ ਵਿਸ਼ੇਰੀ ਚੰਬੀਆਂ ਕਿਹੜਾ ਮਿਲਦੀਆਂ ਨੇ ਹੁਣ ਬਾਈ? ਮੁਕਤਸਰ ਕਿੰਨਾ ਭੱਜੇ ਫਿਰੇ ਨੇ ਲੋਕ ਵੀ ਚੰਬੀ ਚੰਗੀ ਮਿਲ ਜੇ।
ਐਰਕੀ ਬੇਅੰਤ ਤੂੰ ਮੰਨੇਗਾ, ਮੈਂ ਸਾਰੀ ਮੰਡੀ ਬਾਈ 3 ਦਿਨ ਰਹਿ ਕੇ ਵੇਖੀ, ਚਾਰ ਚੰਬੀਆਂ ਘੋੜੀਆਂ ਚੰਗੀਆਂ ਨਹੀਂ ਬਾਈ ਲੱਭੀਆਂ।
ਨਹੀਂ ਮਿਲਦੀਆਂ ਚੰਬੀਆਂ।
ਮਿਲਦੀਆਂ? ਚਾਰ ਚੰਬੀਆਂ ਚੰਗੀਆਂ ਨਹੀਂ ਲੱਭੀਆਂ। ਮੈਂ ਪੈਸੇ ਲੈ ਕੇ ਤੁਰਿਆ ਫਿਰਦਾ, ਚੰਬੀ ਘੋੜੀ ਲੈ ਕੇ ਆਉਣੀ ਆ ਤੇ ਚੰਬੀ ਨਹੀਂ ਮੈਨੂੰ ਮਿਲੀ।
ਹਾਂ ਬਾਈ ਅਮਰ, ਤੁਸੀਂ ਬਹੁਤ ਟਾਈਮ ਦੇ ਬਰੀਡਿੰਗ ਕਰ ਰਹੇ ਹੋ।
ਹਾਂਜੀ।
ਸਮੁੰਦਰ ਤੋਂ ਤੁਸੀਂ ਕਿਹੜੇ ਟਾਈਮਾਂ ਤੋਂ ਦੇਖੋ ਘੋੜੀਆਂ ਮਿਲਾਉਂਦੇ ਆ ਰਹੇ ਹੋ?
ਬੜੇ ਬਾਈ ਮਿੰਟੂ ਤੋਂ ਹੁੰਦਾ ਸੀ ਘੋੜਾ ਬਾਈ।
ਹਾਂ ਹਾਂ, ਬਹੁਤ ਟਾਈਮ ਦੇ ਤੁਸੀਂ ਘੋੜੀਆਂ ਮਿਲਾਉਂਦੇ ਆ ਰਹੇ ਹੋ।
ਹਾਂਜੀ।
ਵੀ ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਚੰਬੀ ਵੀ ਉਹ ਪਾੜਾ ਪੱਟ ਜਾਂਦੀ ਜਿਹੜੀ ਕਈ ਵਾਰ ਨੁਕਰੀ ਤੋਂ ਵੀ ਨਹੀਂ ਪੱਟਿਆ ਜਾਂਦਾ ਬਾਈ?
ਬਾਈ ਜਿਹੜਾ ਸਮੁੰਦਰ ਹੈ ਨਾ ਬਾਈ, ਚਲੋ ਅੱਜ ਭਲਵਾਨ ਤੋਂ ਘੋੜਾ ਚੱਲ ਗਿਆ। ਉਹ ਘੋੜੇ ਨੇ ਬਰੀਡਿੰਗ ਬਹੁਤ ਚੰਗੀ ਕੀਤੀ ਹੈ, ਜਿਵੇਂ ਘੋੜੇ ਚੰਗੇ ਚੰਗੇ ਉਹਦੇ ਬਣ ਗਏ ਆ।
ਹਾਂਜੀ ਵੀਰੇ।
ਉਹਦੀਆਂ ਘੋੜੀਆਂ ਬਾਈ ਜਿਹੜੇ ਮਰਜ਼ੀ ਘੋੜੇ ਤੋਂ, ਜੋ ਉਹਦੀਆਂ ਘੋੜੀਆਂ ਬੱਚੀਆਂ ਆਪਣੇ ਤੋਂ ਵੀ ਹੈਗੀਆਂ, ਇਹ ਤੋਂ ਜੋਗੀ ਤੋਂ ਮਿਲਾਈਆਂ ਬਾਈ, ਬੱਚੇ ਜਿੰਨੀਆਂ ਸਮੁੰਦਰ ਦੀਆਂ ਘੋੜੀਆਂ ਮਿਲਾਈਆਂ ਨਾ, ਉਹ ਸਿਰ ਕੱਢਵੇਂ ਬੱਚੇ ਆਏ ਆ ਬਾਈ ਇਹਦੇ।
ਬਿਲਕੁਲ ਬਾਈ।
ਇਹ ਤੇ ਕਿਤੇ ਨਾ ਕਿਤੇ ਬਲੱਡ ਕੰਮ ਕਰਦਾ।
ਕਰਦਾ ਵੀਰੇ, ਜ਼ਰੂਰ।
ਇਹ ਤੇ ਮੰਨਣਾ ਪਊਗਾ, ਬਲੱਡ ਜਿਵੇਂ ਕੋਈ ਚੰਗਾ ਘੋੜਾ, ਪੁਰਾਣਾ ਘੋੜਾ ਰਿਹਾ ਕੋਈ, ਉਹ ਬਲੱਡ ਕੰਮ ਕਰਦਾ।
ਬਈ ਬਹੁਤ ਬੰਦੇ ਨਾ ਇਹ ਗੱਲ ਕਹਿ ਜਾਂਦੇ ਨੇ ਯਾਰ, ਇਹ ਸਾਹਨ ਕਿਹੜੀ ਘੋੜੀ ਦਾ, ਚੰਬੀ ਦਾ, ਯਾਰ ਇਹ ਚੰਬਾ ਨਾ ਸੂਜੇ ਮਾਂ ਵਾਲੇ ਪਾਸਿਓਂ।
ਨਹੀਂ ਬਾਈ।
ਤੇ ਚੰਬੀਆਂ
ਨੁਕਰਾ ਤੇ ਆਇਆ ਹੀ ਚੰਬੇ ਚ ਆ ਬਾਈ। ਜੇ ਸਿਆਣੇ ਬੰਦੇ ਆ, ਨੁਕਰਾ ਤੇ ਆਇਆ ਹੀ ਚੰਬੇ ਚ ਆ ਬਾਈ। ਹੁਣ ਆਪਣੇ ਲੋਕਾਂ ਨੇ ਬਹੁਤ ਬਾਈ ਇਹ ਬਰੀਡਿੰਗ ਤੇ ਕੰਮ ਕਰਤਾ। ਇਹ ਮਾਰਵਾੜੀ ਦੇ ਬਰਾਬਰ ਹੈ ਟਾਈਮ ਤੇ।
ਬਾਈ ਮਾਰਵਾੜੀ ਦੇ ਬਰਾਬਰ ਵੀ ਅੱਜ ਜੇ ਆਪਾਂ ਨੁਕਰਾ ਘੋੜਾ ਲੱਭਣ ਜਾਂਦੇ ਆ, ਚੰਗਾ ਜਿਹਾ ਘੋੜੀ ਨਹੀਂ ਮਿਲਦੀ ਬਾਈ। ਅਜੇ ਮਾਰਵਾੜੀ ਮਿਲ ਜਾਂਦਾ।
ਮਾਰਵਾੜੀ ਅੱਗੇ ਨਾ ਆਪਾਂ ਸੋਚਦੇ ਹੁੰਦੇ ਸੀ ਮਾਰਵਾੜੀ ਇਕੱਲਾ ਕਰੋੜਾਂ 'ਚ ਵਿਕਦਾ।
ਹਾਂਜੀ।
ਤੇ ਪਰ ਆ ਥੋੜੇ ਕੁ ਦਿਨਾਂ 'ਚ ਜਿਵੇਂ ਲਾ ਲਾ ਤੂੰ ਸਾਡਾ ਏਰੀਆ ਹੀ ਲਾ ਲਾ, ਪਰ ਇਹ ਸ਼ੱਕ ਕੱਢਤਾ ਬਾਈ, ਕਰੋੜਾਂ ਤੋਂ ਟੱਪ ਗਿਆ ਇਹ।
ਟੱਪ ਗਿਆ ਬਿਲਕੁਲ।
ਤੇ ਚੰਗੇ ਘੋੜੇ ਹੁਣ ਲੋਕ ਕਦਰ ਪਾਉਣ ਡੈ ਪਏ ਬਾਈ।
ਬਿਲਕੁਲ।
ਹੁਣ ਚੰਬੀਆਂ ਦੀ ਕਦਰ ਹੋ ਗਈ ਫੇਰ।
ਬਿਲਕੁਲ ਹੋ ਗਈ ਬਾਈ।
ਤੇ ਚੰਬੀ ਬਾਈ ਜੇ ਉਹ ਜੰਮ ਜਾਂਦੀ ਆ, ਉਹ ਚੰਬੀ ਜੰਮਦੀ, ਨੁਕਰੀ ਤੋਂ ਨਹੀਂ ਜੰਮਿਆ ਜਾਂਦਾ।
ਜੰਮਿਆ ਜਾਂਦਾ, ਹਾਂ। ਸਫਾਈ, ਜੋ ਕਰੈਕਟਰ ਵੀਰੇ, ਹਨਾ।
ਸਫਾਈ। ਹੁਣ ਸਮੁੰਦਰ ਬਾਈ ਚੰਬੀ ਦਾ।
ਚੰਬੀ ਦਾ ਜੀ, ਹਾਂ।
ਤੇ ਉਹਨੇ ਕਿੱਡੇ ਕਿੱਡੇ ਦਰਿਆ ਵਾਲੇ ਘੋੜੇ ਜੰਮਤੇ ਆ।
ਬੇਤਾਬ ਚੰਬੀ ਦਾ ਸੀ ਬਾਈ।
ਸਾਰੇ ਬਾਈ ਘੋੜੇ ਚੰਬੀ ਦੇ ਸੀ ਬਾਈ, ਚੰਗੇ ਚੰਗੇ ਘੋੜੇ ਚੰਬੀ ਦੇ ਆ। ਚੰਗਾ ਕੰਮ ਆ, ਸਾਰੇ ਵੀਰਾਂ ਭਰਾਵਾਂ ਨੂੰ ਇਹ 'ਚ ਆਉਣਾ ਚਾਹੀਦਾ, ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ।
ਬਿਲਕੁਲ ਬਾਈ।
ਜਿਹੜੀ ਮੇਨ ਗੱਲ ਆ,
ਜਿਹੜੀ ਪੰਜਾਬ ਦੀ ਹੁਣ ਚੜ੍ਹਾਈ ਹੈ, ਇਹ ਸਾਂਭਣੀ ਚਾਹੀਦੀ ਹੈ।
ਸਾਂਭਣੀ ਚਾਹੀਦੀ ਬਾਈ ਐ ਟਾਈਮ ਤੇ। ਚਲੋ ਨੁਕਰਾ ਜਿੱਦਾਂ ਵੀ ਲਾ ਲਓ, ਇਹਨਾਂ ਸ਼ੋਆਂ ਤੋਂ ਪਛਾਂਹ ਕੀਤਾ, ਪਰ ਨੁਕਰਾ ਬਾਈ ਸ਼ੋਆਂ ਦੇ ਵਿੱਚ ਚਾਹੀਦਾ ਸੀ।
ਬਿਲਕੁਲ।
ਨੁਕਰਾ ਆਪਣੀ ਪੰਜਾਬ ਦੀ ਬਰੀਡ ਆ ਬਾਈ, ਹਨਾ, ਇਹ ਗੱਲ ਤੇ ਮੰਨਣੀ ਪਊ। ਚਲੋ ਮਾਰਵਾੜੀ ਆਪਣੇ ਅਲੱਗ ਥਾਂ ਤੇ, ਚਲੋ ਸਾਡੇ ਤੋਂ ਵੀ ਮਾਰਵਾੜੀ ਹੈਗੇ ਆ, ਪਰ ਨਹੀਂ, ਜਿੱਥੇ ਨੁਕਰੇ ਦੀ ਥਾਂ ਬਣਦੀ ਆ ਬਾਈ, ਨੁਕਰੇ ਨੂੰ ਪੰਜਾਬ ਦੀ ਬਰੀਡ ਨੂੰ ਦੇਣੀ ਚਾਹੀਦੀ।
ਦੇਣੀ ਚਾਹੀਦੀ ਆ।
ਉਹ ਵਿਸਰ ਗਈ ਆ ਬਾਈ।
ਬਿਲਕੁਲ ਬਾਈ।
ਤੇ ਪਰ ਚਲੋ ਅਗਾੜੀ ਪ੍ਰਮਾਤਮਾ ਚਾਹਵੇ ਤੇ ਨਾਲ ਸ਼ੋਅ ਹੋਣ ਇਹ ਘੋੜਿਆਂ।
ਨੁਕਰਾ ਆਪਦੇ ਦਮ ਤੇ ਚੱਲਿਆ ਆਉਂਦਾ ਬਾਈ ਫਿਰ ਵੀ।
ਬਾਈ ਇਹ ਬੰਦ ਹੋਣਾ ਹੀ ਨਹੀਂ ਬਾਈ, ਸ਼ੁਰੂ ਤੋਂ ਹੀ ਨਹੀਂ ਹੋਇਆ ਤੇ। ਇਹ ਨੁਕਰਾ ਨਹੀਂ ਹੋਣਾ ਬਾਈ, ਮਾਰਵਾੜੀ ਤੋਂ ਇੰਨੇ ਲੋਕਾਂ ਤੋਂ ਪੈਸੇ ਨਹੀਂ ਹੈਗੇ ਜਿੰਨੇ ਮਾਰਵਾੜੀ 'ਚ ਲਾ ਸਕਦੇ ਆ।
ਲਾ ਸਕਦੇ ਸੀ।
ਨੁਕਰਾ ਬਾਈ ਸਦਾ ਬਹਾਰ ਆ, ਕੋਈ 7-8 ਲੱਖ ਦੀ ਘੋੜੀ ਹਾਲੇ ਵੀ ਨੁਕਰੀ ਮਿਲ ਜਾਂਦੀ ਆ।
ਬਿਲਕੁਲ।
ਤੇ ਮਾਰਵਾੜੀ ਬਾਈ ਕਰੋੜਾਂ 'ਚ ਕੰਮ ਉੱਪੜ ਗਿਆ, ਨਾ ਉਧਰ ਜਾਂਦਾ ਕੋਈ ਤੇ ਨਾ ਹੋਰ।
ਬਿਲਕੁਲ ਵੀਰੇ।
ਬਾਕੀ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਜਾਨਵਰ ਚੰਗੇ ਹੋਣ, ਸਾਰੇ ਚੰਗੇ ਆ। ਆਪਣੇ ਤੋਂ ਵੀਰੇ ਇੱਕ ਹੈਗੀ ਆ ਸਮੁੰਦਰ ਦੀ।
ਇੱਕ ਮਿੰਟ, ਮੈਂ ਦੁਬਾਰਾ ਸਟਾਰਟ ਕਰਦਾ ਪੁੱਤ, 2 ਮਿੰਟ ਬੇਟੇ, ਪਲੀਜ਼।
ਇਹਨੂੰ ਫੜ ਲਿਓ ਮਾੜਾ ਜਿਹਾ।
ਕੋਈ ਨੀ।
ਮਾੜਾ ਚੁੱਪ ਕਰ ਜਾਓ ਫਿਰ, ਹੈਂ।
ਪਾਊਜ਼ ਲਾਇਆ ਹੋਇਆ।
ਪ੍ਰਭ, ਫੜ ਮਾੜਾ ਜਿਹਾ ਇਹਨੂੰ।
ਅੱਛਾ। ਘੋੜਾ ਮੈਂ ਕਹਿੰਦਾ ਖੜਾ ਰਹਿਣ ਦੇ ਬਾਈ, ਕੋਈ।
ਫੜ ਲਈ। ਚੱਲ ਰਹਿਣ ਦੋ, ਰਹਿਣ ਦੋ।
ਖੜਨਾ, ਉਰੀ ਖੜਨਾ।
ਕਿਹਦੇ ਵੱਲ? ਪਤੰਗ ਵੱਲ। ਕੋਈ ਨਹੀਂ, ਕੋਈ ਨਹੀਂ, ਪਤੰਗ ਵੇਖਣ।
ਚੱਲ ਰਹਿਣ ਦੋ, ਕੋਈ ਨਹੀਂ।
ਕੋਈ ਨਹੀਂ, ਖੜਾ ਰਹਿਣ।
ਚੰਗੀਆਂ ਹੁੰਦੀਆਂ ਇੰਟਰਵਿਊ ਤੇ ਨਹੀਂ, ਉਦਾਂ ਹੀ ਬੋਲੀ ਜਾਣਾ।
ਕਮਾਲ ਆ ਬਾਈ ਯਾਰ, ਕੜਾਕੇ ਨਿਕਲਦੇ ਦੇਖੀਂ।
ਵੀਰੇ, ਕਰ ਲਓ ਉਹਨੂੰ ਸਾਈਡ ਤੇ।
ਅੱਛਾ, ਮਤਲਬ ਇੱਧਰ ਆ ਰਾਜ।
ਕੋਈ ਨਾ।
ਉਹ ਆ ਗਏ ਵੀ, ਘੋੜਾ ਆ ਗਿਆ, ਘੋੜਾ ਆ ਗਿਆ ਈ।
ਹਟ ਜਾ ਪੁੱਤ, ਮੂੰਹ ਇੱਧਰ ਕਰ ਲਾ।
ਆ ਮੂੰਹ ਨੂੰ ਕਰ ਲਾ, ਸਾਡੇ ਵੱਲ ਮੂੰਹ ਨੂੰ ਕਰ ਲਾ।
ਹਾਂ।
ਮੂੰਹ ਐਂ ਕਰ ਲਾ।
ਇੱਥੇ।
ਵਿਚਰ ਗਿਆ। ਐਂ ਕਰੋ ਜੀ ਫਿਰ।
ਹਾਂ।
ਆਪਾਂ ਇੱਧਰ ਨੂੰ ਆ ਜਾਈਏ।
ਆਪਣੇ ਕੋਲ ਬਾਈ ਹੁਣ ਮੇਨ ਘੋੜਾ ਆਪਣਾ ਜੋਗੀ ਆ ਗਿਆ।
ਹਾਂਜੀ ਵੀਰ ਜੀ।
ਤੇ ਘੋੜੀਆਂ ਮਾਰਵਾੜੀ ਵੀ ਹੈਗੀਆਂ ਨੇ, ਇੱਕੇ ਘੋੜੀ ਆਪਣੇ ਕੋਲ ਮਾਰਵਾੜੀ?
ਹਾਂ, ਮਾਰਵਾੜੀ ਇੱਕੋ ਹੀ ਆ, ਹਾਂਜੀ ਵੀਰੇ।
ਉਹ ਕਿਹੜੇ ਘੋੜੇ ਦੀ ਹੈ ਜੀ?
ਉਹ ਬਾਜ ਭਾਦਲੇ ਗੁਰਪ੍ਰੀਤ ਦਾ ਹੁੰਦਾ ਸੀ ਜਿਹੜਾ ਬਾਜ।
ਉਹਦਾ।
ਉਹਦੀ ਆ ਬਾਈ।
ਸ਼ਾਨਦਾਰ ਦਾ ਵੀਰੇ?
ਸ਼ਾਨਦਾਰ ਦਾ ਬਾਈ।
ਠੀਕ ਹੈ ਜੀ।
ਹਾਂਜੀ।
ਉਹਨੇ ਆਪਣੇ ਕੋਲ ਦੋ ਤਿੰਨ ਬੱਚੀਆਂ ਦੇ ਦਿੱਤੀਆਂ, ਹਨਾ ਜੀ?
ਉਹਨੇ ਬਾਈ ਪਹਿਲੀ ਦਿੱਤੀ ਆਪਣੀ ਕਾਲੇ ਕਾਂਟੇ ਤੋਂ ਜੀ।
ਅੱਛਾ ਵੀਰੇ।
ਦੋ ਬੱਚੀਆਂ ਪੰਜਾਬ ਰਤਨ ਤੋਂ ਜੀ।
ਠੀਕ ਹੈ ਵੀਰੇ।
ਇੱਕ ਬੱਚੀ ਦਿੱਤੀ ਆ ਉਹਨੇ ਨਵਾਬ ਵਾਸੀ ਕਲਾਂ ਵਾਲੇ ਤੋਂ ਜੀ।
ਠੀਕ ਹੈ।
ਚਾਰ ਬੱਚੀਆਂ ਦਿੱਤੀਆਂ, ਹੁਣ ਘੋੜੀ ਗੱਭਣ ਆ ਜੀ ਉੱਥੋਂ ਦਿਲਬਾਗ ਤੋਂ।
ਅੱਛਾ, ਬੱਚੀਆਂ ਦਿੱਤੀਆਂ ਨੇ ਸਾਰੀਆਂ ਵੀਰੇ ਉਹਨੇ?
ਚੌਵੇਂ ਬੱਚੀਆਂ ਦਿੱਤੀਆਂ ਜੀ। ਦੋ ਦੇ ਦਿੱਤੀਆਂ ਆਪਾਂ।
ਠੀਕ ਹੈ।
ਦੋ ਘਰੇ ਆਪਣੇ ਜੀ।
ਠੀਕ ਹੈ ਵੀਰੇ।
ਹਾਂਜੀ।
ਚੰਬੀਆਂ ਬਹੁਤ ਚੰਗੀਆਂ ਨੇ ਵੀਰੇ, ਉਹ ਕਿਹੜੇ ਕਿਹੜੇ ਘੋੜੇ ਨੇ ਤੁਹਾਡੇ ਕੋਲ?
ਉਹ ਬਾਈ ਸਮੁੰਦਰ ਦੀ ਇੱਕ ਜੀ।
ਅੱਛਾ ਜੀ।
ਤੇ ਇੱਕ ਹੈਗੀ ਆ ਸੁਲਤਾਨ ਭਾਗਸਰ ਵਾਲੇ ਦੀ।
ਠੀਕ ਹੈ ਬਾਈ।
ਤੇ ਜਿਹੜੀ ਸੁਲਤਾਨ ਦੀ ਬੱਚੀ ਆ ਜੀ, ਉਹਦੀ ਮਾਂ ਦਾ ਕੱਦ ਹੈਗਾ 65-66 ਇੰਚ ਜੀ।
ਅੱਛਾ ਬਾਈ।
ਚੰਗੀ ਆ ਜੀ।
ਠੀਕ ਹੈ ਬਾਈ।
ਸਮੁੰਦਰ ਵਾਲੀ ਤੁਸੀਂ ਵੇਖ ਹੀ ਲਈ ਆਪਣੇ ਅੱਖੀਂ।
ਹਾਂ, ਬਹੁਤ ਵੱਡੇ ਸਾਈਜ਼ ਦੀ ਘੋੜੀ ਆ ਬਾਈ ਉਹ।
ਹਾਂਜੀ, ਹਾਂਜੀ।
ਬਿਲਕੁਲ ਬਾਈ।
ਇੱਕ ਪਦਮ ਦੀ ਆ ਜੀ।
ਠੀਕ ਹੈ ਵੀਰੇ।
ਹਾਂਜੀ, ਇੱਕ ਜੋਗੀ ਦੀ ਘਰੇ।
ਜੋਗੀ ਦੀ ਆ ਗਈ। ਇੱਕ ਅਰਜਨ ਦੀ ਵੀ ਹੈਗੀ ਆਪਣੇ ਕੋਲ?
ਨਹੀਂ, ਅਰਜਨ ਦੀ ਨਹੀਂ, ਅਰਜਨ ਦੀ ਆਪਣੇ ਤੋਂ ਹੈਗੀ ਸੀ ਬਾਈ ਪਹਿਲਾਂ ਉਹ।
ਅੱਛਾ, ਅੱਛਾ।
ਉਹ ਸਾਰਿਆਂ ਨੂੰ ਪਤਾ ਹੀ ਸੀ ਅਰਜਨ ਦੀ ਸੀ ਬਾਈ, ਉਹ ਐਕਸਪਾਇਰ ਹੋ ਗਈ ਸੀ ਬਾਈ।
ਜਿਹੜੀ ਸ਼ੋਅ ਜਿੱਤਦੀ ਰਹੀ।
ਜਿਹੜੀ ਸ਼ੋਅ ਜਿੱਤਦੀ ਰਹੀ, ਹਾਂਜੀ ਬਾਈ।
ਠੀਕ ਹੈ, ਠੀਕ ਹੈ ਬਾਈ।
ਹਾਂ।
ਬਾਈ ਦੇਖੋ, ਇਹਦਾ ਕਹਿੰਦੇ ਕਰੜਾ ਦਿਲ ਰੱਖਣਾ ਪੈਂਦਾ ਘੋੜੇ ਦਾ, ਬਹੁਤ ਚੰਗੇ ਚੰਗੇ ਜਾਨਵਰ ਤੁਹਾਡੇ ਕੋਲੋਂ ਚਲੇ ਗਏ।
ਬਾਹਲਾ ਬਾਈ, ਬਾਹਲਾ। ਬਾਈ, ਮੇਰੇ ਏਰੀਏ 'ਚ ਬਹੁਤ ਚੰਗੇ ਜਾਨਵਰ ਸੀ ਮੇਰੇ ਤੋਂ ਬਾਈ, ਸਾਰਿਆਂ ਨੂੰ ਪਤਾ।
ਅੱਛਾ ਵੀਰੇ।
ਤੇ ਜਦੋਂ ਗਏ ਆ ਬਾਈ, ਯਕਦਮ ਹੀ ਚਲ ਗਏ ਸਾਰੇ।
ਪਰ ਹੌਸਲਾ ਬਾਈ ਮਤਲਬ ਬਣਾ ਕੇ ਰੱਖਣਾ।
ਲਾ ਲਓ ਤੁਸੀਂ, ਉਹ ਟਾਈਮ ਤੇ ਮੇਰੇ ਤੋਂ ਬਾਈ 65-65, 66-66 ਇੰਚ ਘੋੜੀਆਂ ਸੀ ਬਾਈ। ਉਹ ਮਤਲਬ ਅੱਜ ਤੋਂ ਕੋਈ 6-7 ਸਾਲ ਪਹਿਲਾਂ ਜਾਈਏ ਨਾ ਪਿਛਾਂਹ, ਤੇ ਕੋਈ 65-66 ਇੰਚ ਘੋੜੀਆਂ ਸੀ ਬਾਈ।
ਹਾਂਜੀ ਬਾਈ।
ਫਿਰ ਸਮੁੰਦਰ ਤੋਂ ਗੱਭਣ ਬਾਈ।
ਅੱਛਾ ਬਾਈ।
ਤੇ ਉਹ ਘੋੜੀਆਂ ਚਲ ਗਈਆਂ ਬਾਈ, ਫਿਰ ਨਾਲ ਘੋੜਾ ਚਲ ਗਿਆ, ਨਾਲ ਤਿੰਨ ਚਾਰ ਘੋੜੀਆਂ ਚਲ ਗਈਆਂ। ਪਰ ਫੇਰ ਵੀ ਬਾਈ ਆਪਾਂ ਹਿੰਮਤ ਨਹੀਂ ਹਾਰੀ। ਉਹ ਪਰਮਾਤਮਾ ਦੇ ਅਗਾੜੀ ਮੰਗਿਆ, ਆਪਾਂ ਬੰਦੇ ਨੂੰ ਨਹੀਂ ਕੁਛ ਕਿਹਾ, ਪਰਮਾਤਮਾ ਨੂੰ ਕਿਹਾ ਬਸ। ਬਾਕੀ ਆਪਣਾ ਪਰਿਵਾਰ ਚੰਗਾ ਸੀ।
ਹਾਂ।
ਤੇ ਪਰਿਵਾਰ ਨੇ, ਮੇਰੀ ਵਾਈਫ ਬਹੁਤ ਚੰਗੀ ਆ ਬਾਈ।
ਠੀਕ ਹੈ ਵੀਰੇ।
ਤੇ ਚਲੋ ਪਰਮਾਤਮਾ ਦੀ ਕਿਰਪਾ ਕਰਕੇ।
ਚੰਗਾ ਪਰਿਵਾਰ ਹੋਵੇ, ਸਾਥ ਹੋਵੇ ਨਾ ਬਾਈ, ਘੋੜੇ ਫੇਰ ਹੀ ਰੱਖੇ ਜਾਂਦੇ ਆ।
ਨਾਲੇ ਵੀਰ ਬਾਹਰ ਛੱਡਿਆ।
ਹਾਂ, ਬਾਹਰ ਛੱਡ ਕੇ ਇੱਧਰ ਆਏ। ਬਾਈ ਗੱਲ ਸਕੂਨ ਦੀ ਆ। ਹੁਣ ਮੈਂ ਪਿੱਛੇ ਵੀਡੀਓ ਕਰਕੇ ਆਇਆ ਰਤਨਾਕਰ ਵਾਲਿਆਂ ਦੀ।
ਹਾਂਜੀ।
ਉਹ ਵੀ ਭਰਾ ਕਹਿੰਦਾ ਵੀ ਆਪਾਂ ਬਾਹਰੋਂ ਆ ਗਏ, ਕਹਿੰਦਾ ਵੀ ਇੱਧਰ ਹੀ ਰਹਿਣਾ ਆਪਾਂ, ਨਜ਼ਾਰਾ ਲੈਣਾ।
ਹਾਂਜੀ, ਹਾਂਜੀ।
ਜ਼ਿੰਦਗੀ ਹੈ ਹੀ ਬਹੁਤ ਛੋਟੀ, ਸੋਚਿਆ ਜਾਵੇ ਬਾਈ।
ਬਾਈ ਇੱਕ ਸਕੂਨ ਆ, ਇੱਕ ਚਲੋ ਨਾ ਬੰਦੇ ਚਾਰ ਭਰਾ ਆ ਗਏ, ਚਾਰ ਭਰਾ ਚਲ ਗਏ, ਹਨਾ, ਇਹ ਚੀਜ਼ ਦਾ ਬੜਾ ਫਰਕ ਪੈਂਦਾ, ਬੰਦਾ ਮਤਲਬ ਅੰਦਰੋਂ ਟੁੱਟਦਾ ਨਹੀਂ ਆ।
ਟੁੱਟਦਾ ਨਹੀਂ ਬਾਈ।
ਹਨਾ।
ਜਿਹੜੇ ਸ਼ਬਦ ਅੱਜ ਕੱਲ੍ਹ ਆਪਾਂ ਇਹ ਸੁਣਦੇ ਆ ਨੈੱਟ ਦੇ ਉੱਪਰ, ਡਿਪਰੈਸ਼ਨ, ਐਂਜ਼ਾਈਟੀ, ਜੇ ਵੋ ਫਲਾਣਾ, ਇਹ ਤਾਂ ਆਪਣੇ ਮਤਲਬ ਘੋੜਿਆਂ 'ਚ ਤਾਂ ਇਹ ਥਾਂ ਹੀ ਨਹੀਂ ਇਹ ਸ਼ਬਦਾਂ ਦੀ ਵੀਰੇ।
ਬਾਈ ਥਾਂ ਛੱਡਦੇ ਹੀ ਨਹੀਂ ਘੋੜੇ, ਟਾਈਮ ਹੀ ਨਹੀਂ ਦਿੰਦੇ। ਇਹ ਥਾਂ ਜੇ ਆਪਾਂ ਕਿਸੇ ਬੰਨੇ ਸੋਚਾਂਗੇ, ਘੋੜਾ ਤੇ ਇੱਕ ਉਹ ਚੀਜ਼ ਆ, ਘੋੜਾ ਕਹਿੰਦਾ 24 ਘੰਟੇ ਮੇਰੇ ਲਾਗੇ ਰਹਿ, ਮੈਂ ਤੈਨੂੰ ਕੰਮ ਦੇਈ ਜਾਨਾ।
ਕੰਮ ਦੇਈ ਜਾਨਾ, ਹਾਂ।
ਛੋਟੀਆਂ ਛੋਟੀਆਂ ਹਰਕਤਾਂ ਵੀ ਘੋੜੇ ਨੂੰ ਦੇਖਣ ਵਾਲੀਆਂ ਹੁੰਦੀਆਂ ਨੇ ਬਾਈ।
ਹਾਂ ਬਾਈ, ਆਪਾਂ ਘੋੜਾ ਮਤਲਬ ਅੱਖਾਂ ਤੋਂ ਪਰੋਖਾ ਨਹੀਂ ਕਰ ਸਕਦੇ।
ਬਿਲਕੁਲ ਬਾਈ।
ਤੇ ਘੋੜੇ ਦੇ 24 ਘੰਟੇ ਆਪਾਂ ਕੋਲ ਦਾ, ਆਪਾਂ ਮਾੜੇ ਕੰਮਾਂ 'ਚ ਕਿੱਥੋਂ ਚੱਲ ਜਾਂਗੇ ਬਾਈ? ਆਪਦੇ ਘਰ ਦੇ ਕੰਮ ਛੱਡ ਦਿੰਦੇ ਇਹਨਾਂ ਕਰਕੇ ਤੇ।
ਬਿਲਕੁਲ ਬਾਈ। ਘੋੜੇ ਬਾਈ ਜ਼ਿੰਦਗੀ ਜਿਉਣੀ ਸਿਖਾ ਦਿੰਦੇ ਬੰਦੇ ਨੂੰ।
ਅੱਜ ਤੁਸੀਂ ਲਾ ਲਓ, ਅੱਜ ਮੇਰਾ ਵਿਆਹ ਜਾਣਾ ਸੀ ਮੈਂ।
ਹਾਂ, ਅੱਜ ਵਿਆਹ ਛੱਡਤਾ ਬਾਈ ਨੇ।
ਛੱਡਤਾ ਅੱਜ ਮੈਂ, ਚਲੋ ਕੋਈ ਗੱਲ ਨਹੀਂ, ਵਿਆਹ ਫੇਰ ਆ ਜਾਊਗਾ।
ਬਿਲਕੁਲ ਬਾਈ, ਬਿਲਕੁਲ। ਲਓ ਮਿੱਤਰੋ, ਤੁਹਾਨੂੰ ਜੋਗੀ ਦਿਖਾਇਆ ਆਪਾਂ ਨੇ, ਬਰਗਾੜੀ ਵਾਲੇ ਅਨਮੋਲ ਰਤਨ ਦਾ ਬੱਚਾ, ਤੇ ਬੱਚੇ ਬਹੁਤ ਚੰਗੇ ਆਏ ਇਸ ਘੋੜੇ ਦੇ, ਤੇ ਮਾਂ ਵੀ ਇਹਦੀ ਚੰਗੀ ਆ।
ਹਾਂਜੀ।
ਮਾਂ ਬਾਈ ਬਹੁਤ ਵੱਡੀ ਆ, ਤੁਸੀਂ ਮੈਨੂੰ ਵੀਡੀਓ ਵੀ ਦਿਖਾਈ ਆ, ਬਹੁਤ ਚੰਗੇ।
ਮਾਂ ਬਹੁਤ ਚੰਗੀ ਹੈ ਬਾਈ। ਇੱਕ ਉਹ ਮੇਰੀ ਉਹਨਾਂ ਨਾਲ ਜਿੱਥੋਂ ਤੱਕ ਜਿਹਨੂੰ ਕਹਿ ਦੇਣਾ ਘੋੜੇ ਵਾਲੇ ਬੰਦਿਆਂ ਨੇ ਮੇਰਾ ਸਾਥ ਦਿੱਤਾ।
ਹਾਂਜੀ।
ਮੈਂ ਦੋਵਾਂ ਬੰਦਿਆਂ ਦਾ ਬਾਈ ਦਿਲੋਂ ਧੰਨਵਾਦ ਕਰਦਾ। ਇੱਕ ਤੇ ਬਾਈ ਜਿੰਨਾ ਘਰੋਂ ਇਹ ਆਇਆ, ਇੱਕ ਉਹ, ਇੱਕ ਮੇਰਾ ਹੰਸ ਬਰਾੜ ਮੇਰਾ ਯਾਰ ਹੈ, ਮੇਰਾ ਬਹੁਤ ਜਿਵੇਂ ਦਿਲੋਂ ਉਹਦੇ ਨਾਲ ਪਿਆਰ ਆ।
ਅੱਛਾ ਵੀਰੇ।
ਕੋਈ ਮੇਰਾ ਹੈ ਨਹੀਂ ਆ ਕੋਈ ਉੱਦਾਂ, ਮਤਲਬ ਦਿਲੋਂ ਹੀ ਚਲੋ ਅਟੈਚਮੈਂਟ ਆ ਸਾਡੀ, ਮਤਲਬ ਹਰ ਕੰਮ 'ਚ ਉਹ ਮਤਲਬ ਉੱਦਾਂ ਸਾਡੀ।
ਅੱਛਾ ਵੀਰੇ। ਹੂੰ ਹੂੰ ਜੀ, ਠੀਕ ਹੈ ਵੀਰੇ।
ਤੁਸੀਂ ਵੀ ਸ਼ਾਇਦ ਜਾਣਦੇ ਹੋਗੇ ਮਤਲਬ ਹਰੀਕਿਆਂ ਕਲਾਂ ਦਾ ਇਹ।
ਘੋੜੇ ਨਾ ਬਈ ਆਪਾਂ ਨੂੰ ਇਹੋ ਜਿਹੇ ਸੱਜਣ ਦੇ ਜਾਂਦੇ ਜਿਹੜੇ ਕਿਸੇ ਕੀਮਤ ਤੇ ਨਹੀਂ ਮਿਲਦੇ ਹੈਗੇ ਆਪਾਂ ਨੂੰ।
ਹਾਂਜੀ ਬਾਈ, ਨਹੀਂ ਮਿਲਦੇ ਵਾਕਿਆ ਹੀ।
ਬਿਲਕੁਲ ਬਈ, ਪਿਆਰ ਹੀ ਹੁੰਦਾ।
ਪਿਆਰ ਹੀ ਹੁੰਦਾ ਬਾਈ, ਹੋਰ ਕੀ ਲੈ ਜਾਣਾ ਇੱਥੋਂ।
ਤੇ ਲੋਕ ਅੱਜ ਕੱਲ੍ਹ ਪਿਆਰ ਦੇ ਭੁੱਖੇ ਆ ਵੀ ਸਾਨੂੰ ਕੋਈ ਚੰਗਾ ਬੰਦਾ ਮਿਲੇ, ਪਰ ਘੋੜੇ ਵਾਲਿਆਂ ਦੀ ਤਕਰੀਬਨ ਤਕਰੀਬਨ ਦੇਖੋ ਹਰ ਇੱਕ ਕਿੱਤੇ 'ਚ ਚੰਗੇ ਮਾੜੇ ਬੰਦੇ ਹੁੰਦੇ ਜ਼ਰੂਰ ਆ, ਪਰ ਬਹੁਤ ਵਾਰੀ ਆਪਾਂ ਉਹੋ ਜਿਹੇ ਬੰਦੇ ਨਾਲ ਵਰਤਦੇ ਹਾਂ ਜਿਹਦੀ ਸੋਚ ਆਪਣੇ ਬਰਾਬਰ ਦੀ ਹੋਵੇ ਵੀਰੇ, ਭਿੜਦੀ ਹੋਵੇ।
ਹਾਂ, ਹਾਂਜੀ ਹਾਂਜੀ, ਆਪਣਾ ਬਰਾਬਰ ਮਤਲਬ ਭਿੜਦੀ ਹੋਵੇ, ਭਿੜਦੀ ਹੋਵੇ।
ਬਿਲਕੁਲ ਬਈ। ਤੇ ਮਤਲਬ ਤੁਹਾਨੂੰ ਜੋਗੀ ਦਿਖਾਇਆ ਤੇ ਵਛੇਰੀਆਂ ਦਾ, ਘੋੜੀਆਂ ਦਾ ਤੁਹਾਨੂੰ ਥੋੜ੍ਹਾ ਜਿਹਾ ਅਸੀਂ ਝਾਕੀ ਦਿਖਾਇਆ ਜਿਹੜੀ ਇੱਥੇ ਫਿਰਦੀਆਂ ਸੀ। ਬਾਈ ਕੋਲ ਬਹੁਤ ਚੰਗੀਆਂ ਘੋੜੀਆਂ ਵਛੇਰੀਆਂ ਨੇ ਉਹ ਵੀ। ਤੇ ਜੋਗੀ ਦੀ ਸਟੱਡ ਸਰਵਿਸ ਓਪਨ ਆ। ਪਹਿਲੇ ਪੂਰ ਦੇ ਬੱਚੇ ਬੜੇ ਚੰਗੇ ਆਏ ਆ ਮਿੱਤਰੋ, ਤੇ ਦੂਜਾ ਪੂਰ ਹੁਣ ਆਉਣ ਵਾਲਾ ਬਾਈ ਇਹਦਾ ਅੱਗੇ ਜੀ।
ਬਸ ਹੁਣ ਅੱਜ ਪਹਿਲੀ ਘੋੜੀ ਸੂਈ ਆ, ਚਲੋ ਚੰਬੀ ਵਛੇਰੀ ਹੈਗੀ, ਚਲੋ ਪ੍ਰਮਾਤਮਾ ਰੰਗ ਉਹ ਪ੍ਰਮਾਤਮਾ ਦੇ ਹੱਥ ਵੱਸ ਆ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ।
ਹੁਣ ਲਗਾਤਾਰ ਘੋੜੀਆਂ ਸੂਈ ਜਾਣਗੀਆਂ ਬਾਈ ਇਹਦੀਆਂ, ਹੁਣ 35 40 ਘੋੜੀਆਂ ਸੂਣਗੀਆਂ।
ਤੇ ਪ੍ਰੋਪਰ ਐਡਰੈਸ ਜ਼ਰੂਰ ਦੱਸ ਦਿਓ ਅੰਮ੍ਰਿਤ ਬਾਈ ਆਪਣਾ ਫਾਰਮ ਦਾ ਜੀ।
ਇਹਦਾ ਪਿੰਡ ਵੀਰ ਮਾਣੋਚਾਹਲ ਚ ਫਾਰਮ ਏ, ਤੇ ਤਰਨਤਾਰਨ ਤੋਂ ਆਈਏ 11 ਕਿਲੋਮੀਟਰ ਆ, ਪੱਟੀ ਤੋਂ ਆਈਏ ਤੇ 12 ਕਿਲੋਮੀਟਰ ਆ, ਮਤਲਬ ਸੈਂਟਰ 'ਚ ਆ ਪੂਰਾ ਇਹ।
ਜੀ ਜੀ, ਠੀਕ ਹੈ ਬਾਈ। ਬਿਲਕੁਲ ਬਾਈ, ਠੀਕ ਹੈ ਬਾਈ।
ਹਾਂਜੀ, ਅੰਮ੍ਰਿਤਸਰੋਂ 30 ਕਿਲੋਮੀਟਰ ਆ।
ਲਓ ਮਿੱਤਰੋ, ਜਿਹੜੇ ਭਰਾ ਨੇ ਸਟੱਡ ਸਰਵਿਸ ਲੈਣੀ ਹੋਈ ਤਾਂ ਵੈਸੇ ਵੀ ਗੇੜਾ ਮਾਰ ਜਿਓ, ਤੇ ਚੰਬੀਆਂ ਵੀ ਕਿਹੋ ਜਿਹੀਆਂ ਹੁੰਦੇ ਨੇ ਉਹ ਵੀ ਚਾਹੇ ਆ ਕੇ ਦੇਖ ਜਿਓ। ਤੇ ਜਿਹੜੇ ਭਰਾ ਨੇ ਸਟੱਡ ਸਰਵਿਸ ਲੈਣੀ ਹੋਈ ਜੋਗੀ ਦੀ, ਬਾਈ ਨੂੰ ਕਾਲ ਕਰ ਲਿਓ। ਧੰਨਵਾਦ ਅੰਮ੍ਰਿਤ ਬਾਈ ਬਹੁਤ ਬਹੁਤ ਤੁਹਾਡਾ।
ਓਕੇ ਬਾਈ, ਬਹੁਤ ਮਿਹਰਬਾਨੀ ਜੀ।